ਚਵਰ ਛਤਰ ਤਖਤ ਦੇ ਮਾਲਕ, ਜਾਤ ਗੁਰੂ ਸਾਹਿਬੇ ਕਮਾਲ, ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਜੂਰ ਅੰਦਰ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਅੰਮ੍ਰਿਤ ਵੇਲੇ ਤੋਂ ਸਤਿਗੁਰੂ ਪਿਤਾ ਜੀ ਨੇ ਤਖਤਾਂ ਤੇ ਬਿਰਾਜਮਾਨ ਹੋ ਕਰਕੇ ਇਲਾਹੀ ਅਕਾਲੀ ਬਾਣੀ ਦੇ ਦਰਗਾਹੀ ਹੁਕਮਾਂ ਦੀ ਬਖਸ਼ਿਸ਼ ਕੀਤੀ ਹੈ। ਸੋ ਆਓ ਸਤਿਗੁਰਾਂ ਦੇ ਹਜ਼ੂਰ ਜੁੜ ਕਰਕੇ ਇਸ ਦੇਹੀ ਦਾ ਲਾਹਾ ਲੈਂਦਿਆਂ, ਸਵਾਸਾਂ ਨੂੰ ਸਫਲਾ ਕਰਦਿਆਂ, ਹਾਜ਼ਰੀਆਂ ਭਰ ਕੇ ਲਾਹਾ ਪ੍ਰਾਪਤ ਕਰੀਏ ਜੀ। ਕੋਈ ਵੀ ਰਸਨਾ ਵਾਂਝ ਰਹੇ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੇ ਸਰਤਾਜ, ਬਾਣੀ ਕੇ ਬੋਤ, ਸੇਵਾ ਸ਼ਾਂਤੀ ਦੇ ਪੁੰਜ, ਦਇਆ ਦੀ ਮੂਰਤ, ਕਰੁਣਾ ਦੇ ਸਾਗਰ, ਪੰਜਵਾਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਆਪਣੇ ਮੁਖਾਰ ਬਿੰਦ ਤੋਂ ਇਹ ਪਾਵਨ ਇਲਾਹੀ ਵਾਕ ਧਨਾਸਰੀ ਰਾਗ ਦੇ ਅੰਦਰ ਬਖਸ਼ਿਸ਼ ਕਰ ਰਹੇ ਹੈ, ਜੋ ਕਿ ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਛੇ ਸੌ ਪੰਝੱਤਰ ਛਿਹੱਤਰ ਦੇ ਉੱਪਰ ਸੋਭਾਇਮਾਨ ਹੈ। ਸਤਿਗੁਰੂ ਪਿਤਾ ਜੀ ਬਖਸ਼ਿਸ਼ ਕਰਦੇ ਨੇ, ਦੀਨ ਦਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਪ। ਹੈ ਭਾਈ, ਉਹ ਪਰਮਾਤਮਾ ਨਿਰੰਕਾਰ ਗਰੀਬਾਂ ਨਾਥਾਂ ਦੇ ਦਰਦਾਂ ਨੂੰ ਦੂਰ ਕਰਕੇ ਆਪਣੇ ਸੇਵਕਾਂ ਦੀ ਲਾਜ ਰੱਖਦਾ, ਕਿਉਂਕਿ ਪੁਰਾਤਨ ਇਤਿਹਾਸ ਸਾਰਾ ਗਵਾਹ, ਬਾਣੀ ਦੇ ਵਿੱਚ ਅਨੇਕਾਂ ਲੇਖ ਆਉਂਦੇ ਆ ਕਿ ਪ੍ਰਹਿਲਾਦ ਨੂੰ ਤੱਤੇ ਥੰਮ ਤੇ ਜੱਫੀ ਪਾਉਣ ਲਈ ਕਿਹਾ ਗਿਆ ਕਿ ਤੇਰਾ ਭਗਵਾਨ ਜੇ ਇੱਥੇ ਹੈ ਤਾਂ ਤੂੰ ਇਹਨੂੰ ਜੱਫੀ ਪਾ। ਤਾਂ ਭਗਵਾਨ ਨੇ ਫਿਰ ਕੀੜੀ ਬਣ ਕੇ ਉਹਦੇ ਚਰਨਾਂ ਪੀਤਾ, ਰੱਖਿਆ ਕੀਤੀ, ਮਨ ਬਣਿਆ। ਪ੍ਰਹਿਲਾਦ ਨੇ ਵੀ ਤਪਦੇ ਥੰਮ ਨੂੰ ਜੱਫੀ ਪਾਈ ਤਾਂ ਉਸ ਸੀਤਲ ਠੰਡਾ ਹੋ ਗਿਆ। ਕਬੀਰ ਨੂੰ ਅੱਗ ਜਲਾਉਣਾ ਚਾਹਿਆ, ਪਰ ਅੱਗ ਉਹਦਾ ਕੁਝ ਵਿਗਾੜ ਨਹੀਂ ਸਕੀ, ਲੱਕੜਾਂ ਜਲ ਗਈਆਂ, ਕਬੀਰ ਰਹਿ ਗਏ। ਅਨੇਕਾਂ ਤਰ੍ਹਾਂ ਦੇ ਪ੍ਰਮਾਣ ਸੰਸਾਰ ਦੇ ਵਿੱਚ ਮਿਲ ਰਹੇ ਹੈ ਕਿ ਮਹਾਰਾਜ ਨੇ ਕਿਵੇਂ ਕਿਵੇਂ ਜਾ ਕੇ ਸ਼ਾਮ ਨੂੰ ਸੋਦਰ ਦਾ ਪਾਠ ਹੁੰਦਾ ਹੈ ਤਾਂ ਪਹਿਲਾਂ ਇਹ ਦੋਹਰਾ ਪੜ੍ਹਿਆ ਜਾਂਦਾ, ਹਰ ਜੁਗ ਜੁਗ ਭਗਤੋ ਪਾਇਆ, ਪੈ ਰੱਖਦਾ ਆ ਰਾਮ ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮ ਦਿਓ ਮੁਖ ਲਾਇਆ। ਤੇ ਮਹਾਰਾਜ ਕਹਿੰਦੇ ਹੰਕਾਰੀਆਂ ਨਿੰਦਕਾਂ ਨੂੰ ਪਿੱਠ ਦਿੱਤੀ, ਪੰਡਤਾਂ ਨੂੰ ਪਿੱਠ ਦਿੱਤੀ ਤੇ ਮੰਦਰੀ ਘੁਮਾ ਦਿੱਤੇ, ਤੇ ਮੁਖ ਨਾਮਦੇਵ ਵੱਲ ਕਰ ਕਿ ਨਾਮਦੇਵ ਨੂੰ ਛੋਟੀ ਜਿਹੀ ਤਰਕਾਰ ਕਰਕੇ, ਗਰੀਬ ਜਾਣ ਕਰਕੇ ਮੰਦਰ ਚੋਂ ਕੱਢ ਦਿੱਤਾ ਸ਼ੂਦਰ ਕਹਿ ਕੇ, ਮੰਦਰ ਦੇ ਮਗਰਲੇ ਪਾਸੇ ਜਾ ਕੇ ਬੈਠੇ ਤਾਂ ਮੈਂ ਭਗਵਾਨ ਨੇ ਵੀ ਮੂੰਹ ਉਧਰ ਨੂੰ ਕਰ ਲਿਆ, ਦਿਉਰਾ ਫਿਰਿਆ ਅੱਜ ਵੀ।
ਨਾਮਦੇਵ ਵੱਲ ਕਰ ਨਾਮਦੇਵ ਨੂੰ ਛੋਟੀ ਜਿਹੀ ਤਰਕਾਰ ਕਰਕੇ, ਗਰੀਬ ਜਾਣ ਕਰਕੇ ਮੰਦਰ ਚੋਂ ਕੱਢ ਦਿੱਤਾ ਸ਼ੂਦਰ ਕਹਿ ਕੇ ਮੰਦਰ ਦੇ ਮਗਰਲੇ ਪਾਸੇ ਜਾ ਕੇ ਬੈਠੇ। ਤਾਂ ਭਗਵਾਨ ਨੇ ਵੀ ਮੂੰਹ ਉੱਧਰ ਨੂੰ ਕਰ ਲਿਆ, ਦਿਹਰਾ ਫਿਰਿਆ ਅੱਜ ਵੀ।
ਤਾਂ ਮਹਾਰਾਜ ਉਹੀ ਬਖਸ਼ਿਸ਼ ਕਰ ਰਿਹਾ ਭਾਈ ਸਤਿਗੁਰੂ ਪਿਤਾ ਗਰੀਬਾਂ ਨਾਥਾਂ ਦੇ ਜੋ ਵੀ ਆਪਾ ਆਪ ਤਿਆਗ ਕਰਕੇ ਕਹਿੰਦਾ ਮੈਂ ਤੇਰਾ, ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਦੇ ਜੋ ਕਿਆ ਲਾਗੇ ਮੇਰਾ ਦੇ ਸਿਧਾਂਤ ਨੂੰ ਬਣਾ ਕੇ ਚੱਲਦਾ ਹੈ।
ਤਾਂ ਮਹਾਰਾਜ ਉਹੀ ਬਖਸ਼ਿਸ਼ ਕਰ ਰਿਹਾ ਭਾਈ ਸਤਿਗੁਰੂ ਪਿਤਾ ਗਰੀਬਾਂ ਨਾਥਾਂ ਦੇ ਜੋ ਵੀ ਆਪਾ ਆਪ ਤਿਆਗ ਕਰਕੇ ਕਹਿੰਦਾ ਮੈਂ ਤੇਰਾ, ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਦੇ ਕਿਆ ਲਾਗੇ ਮੇਰਾ ਦੇ ਸਿਧਾਂਤ ਨੂੰ ਬਣਾ ਕੇ ਚੱਲਦਾ ਹੈ।
ਮਹਾਰਾਜ ਕਹਿੰਦੇ ਉਹ ਪਰਮਾਤਮਾ ਨਿਰੰਕਾਰ ਉਹਨਾਂ ਦੀ ਹਰ ਵੇਲੇ ਪੈਜ, ਹਰ ਵੇਲੇ ਲਾਜ, ਹਰ ਵੇਲੇ ਰੱਖਿਆ ਕਰਦਾ ਹੈ।
ਮਹਾਰਾਜ ਕਹਿੰਦੇ ਉਹ ਪਰਮਾਤਮਾ ਨਿਰੰਕਾਰ ਉਹਨਾਂ ਦੀ ਹਰ ਵੇਲੇ ਪੈਜ, ਹਰ ਵੇਲੇ ਲਾਜ, ਹਰ ਵੇਲੇ ਰੱਖਿਆ ਕਰਦਾ ਹੈ।
ਤਰਨ ਤਾਰਨ ਹਰ ਨਿਧ ਦੂਖ ਨ ਸਕੈ ਵਿਆਪ।
ਤਰਨ ਤਾਰਨ ਹਰ ਨਿਧ ਦੂਖ ਨ ਸਕੈ ਵਿਆਪ।
ਉਹ ਪਰਿਪੂਰਨ ਪਰਮਾਤਮਾ ਨਿਰੰਕਾਰ ਪਿਤਾ ਜੀ ਐਸੀ ਅਵਸਥਾ ਰੱਖਦੇ ਐ, ਐਸੀ ਬਖਸ਼ਿਸ਼ ਕਰਦੇ ਉਸ ਮਨੁੱਖ ਦੇ ਉੱਤੇ ਕਿ ਉਹਨੂੰ ਇਸ ਸੰਸਾਰ ਰੂਪੀ ਭਵਸਾਗਰ ਤੋਂ ਪਾਰ ਕਰ ਦਿੰਦੇ ਐ ਤੇ ਉਹ ਸਾਰੇ ਦੁੱਖਾਂ ਨੂੰ ਮਿਟਾ ਦਿੰਦੇ ਐ ਤੇ ਸੁੱਖਾਂ ਦਾ ਖਜ਼ਾਨਾ ਬਖਸ਼ ਦਿੰਦੇ।
ਉਹ ਪਰਿਪੂਰਨ ਪਰਮਾਤਮਾ ਨਿਰੰਕਾਰ ਪਿਤਾ ਜੀ ਐਸੀ ਅਵਸਥਾ ਰੱਖਦੇ ਐ, ਐਸੀ ਬਖਸ਼ਿਸ਼ ਕਰਦੇ ਉਸ ਮਨੁੱਖ ਦੇ ਉੱਤੇ ਕਿ ਉਹਨੂੰ ਇਸ ਸੰਸਾਰ ਰੂਪੀ ਭਵਸਾਗਰ ਤੋਂ ਪਾਰ ਕਰ ਦਿੰਦੇ ਤੇ ਉਹ ਸਾਰੇ ਦੁੱਖਾਂ ਨੂੰ ਮਿਟਾ ਦਿੰਦੇ ਐ ਤੇ ਸੁੱਖਾਂ ਦਾ ਖਜ਼ਾਨਾ ਬਖਸ਼ ਦਿੰਦੇ।
ਐਸੀ ਕਿਰਪਾ, ਐਸੀ ਰਹਿਮਤ ਕਰਦੇ ਪਿਤਾ ਜੀ।
ਐਸੀ ਕਿਰਪਾ, ਐਸੀ ਰਹਿਮਤ ਕਰਦੇ ਪਿਤਾ ਜੀ।
ਸਾਧੂ ਸੰਗ ਭਜੋ ਗੋਪਾਲ।
ਸਾਧੂ ਸੰਗ ਭਜੋ ਗੋਪਾਲ।
ਪਰ ਐਸੀ ਬਖਸ਼ਿਸ਼, ਐਸੀ ਕਿਰਪਾ ਕਦੋਂ ਹੋਣੀ ਹੈ?
ਪਰ ਐਸੀ ਬਖਸ਼ਿਸ਼, ਐਸੀ ਕਿਰਪਾ ਕਦੋਂ ਹੋਣੀ ਹੈ?
ਮਹਾਰਾਜ ਕਹਿੰਦੇ ਮਹਾਤਮਾ ਜਨ ਸੰਗਤ ਕਰ ਜਾ ਕੇ ਸਾਧੂਆਂ ਦੀ, ਮਹਾਤਮਾ ਦੀ, ਗੁਰਸਿੱਖਾਂ ਦੀ।
ਮਹਾਰਾਜ ਕਹਿੰਦੇ ਮਹਾਤਮਾ ਜਨ ਸੰਗਤ ਕਰ ਜਾ ਕੇ ਸਾਧੂਆਂ ਦੀ, ਮਹਾਤਮਾ ਦੀ, ਗੁਰਸਿੱਖਾਂ ਦੀ।
ਕਿਉਂ?
ਕਿਉਂ?
ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ।
ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ।
ਇਸ ਕਰਕੇ ਕਹਿੰਦੇ ਕੋਈ ਸਿਆਣੇ ਸੂਝਵਾਨ ਗੁਰਸਿੱਖਾਂ ਦੀ, ਮਹਾਤਮਾ ਦੀ, ਸਾਧੂਆਂ ਦੀ ਸੰਗਤ ਕਰ, ਜੋ ਹਰ ਵੇਲੇ ਪਰਮਾਤਮਾ ਦਾ ਨਾਮ ਜਪ ਰਹੇ ਹੈ, ਤੇ ਭਾਈ ਨਾਲ ਜਾ ਬੈਠ ਕਰਕੇ ਤੂੰ ਵੀ ਜਪ।
ਇਸ ਕਰਕੇ ਕਹਿੰਦੇ ਕੋਈ ਸਿਆਣੇ ਸੂਝਵਾਨ ਗੁਰਸਿੱਖਾਂ ਦੀ, ਮਹਾਤਮਾ ਦੀ, ਸਾਧੂਆਂ ਦੀ ਸੰਗਤ ਕਰ, ਜੋ ਹਰ ਵੇਲੇ ਪਰਮਾਤਮਾ ਦਾ ਨਾਮ ਜਪ ਰਹੇ ਹੈ, ਤੇ ਭਾਈ ਨਾਲ ਜਾ ਬੈਠ ਕਰਕੇ ਤੂੰ ਵੀ ਜਪ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ।
ਸਤਨਾਮ ਸ੍ਰੀ ਵਾਹਿਗੁਰੂ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ
ਸਤਨਾਮ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੰਗਤ ਕਰ, ਸੰਗਤ ਦੇ ਵਿੱਚ ਬੈਠ ਕਰਕੇ ਨਿਰੰਕਾਰ ਦਾ ਨਾਮ ਜਪ।
ਸੰਗਤ ਕਰ, ਸੰਗਤ ਵਿੱਚ ਬੈਠ ਕਰਕੇ ਨਿਰੰਕਾਰ ਦਾ ਨਾਮ ਜਪ।
ਮਹਾਰਾਜ ਸੰਗਤ ਕਰਕੇ ਨਾਮ ਜਪਾਂਗੇ ਤਾਂ ਕੀ ਲਾਭ ਮਿਲਣਾ?
ਮਹਾਰਾਜ ਸੰਗਤ ਕਰਕੇ ਨਾਮ ਜਪਾਂਗੇ ਤਾਂ ਕੀ ਲਾਭ ਮਿਲਣਾ?
ਪਿਤਾ ਜੀ ਅੱਗੇ ਹੁਕਮ ਕਰਦੇ ਆ, ਆਨ ਸੰਜਮ ਕਿਛ ਨਾ ਸੂਝੈ, ਏ ਜਤਨ ਕਾਟ ਕਲ ਕਾਲ।
ਪਿਤਾ ਜੀ ਅੱਗੇ ਹੁਕਮ ਕਰਦੇ ਆ, ਆਨ ਸੰਜਮ ਕਿਛ ਨਾ ਸੂਝੈ, ਏ ਜਤਨ ਕਾਟ ਕਲ ਕਾਲ।
ਕਿ ਸੰਸਾਰ ਦੇ ਵਿੱਚ ਰਹਿੰਦਿਆਂ ਤੂੰ ਜਿਤਨੇ ਮਰਜੀ ਸੰਸਾਰੀ ਕਰਮ ਕਰੀ ਜਾ, ਤੇਰੇ ਕਿਸੇ ਕੰਮ ਨਹੀਂ।
ਕਿ ਸੰਸਾਰ ਦੇ ਵਿੱਚ ਰਹਿੰਦਿਆਂ ਤੂੰ ਜਿਤਨੇ ਮਰਜੀ ਸੰਸਾਰੀ ਕਰਮ ਕਰੀ ਜਾ, ਤੇਰੇ ਕਿਸੇ ਕੰਮ ਨਹੀਂ।
ਤੇ ਨਾਮ ਜਪਦਿਆਂ ਹੀ ਮਹਾਰਾਜ ਕਹਿੰਦੇ ਸੰਸਾਰ ਦੇ ਜੋ ਝਮੇਲਿਆਂ ਦੇ ਫਾਹੇ ਆ ਨਾ, ਇਹ ਕੱਟੇ ਜਾਣਗੇ ਅਤੇ ਹੋਰ ਕਈ ਤਰ੍ਹਾਂ ਦੇ ਤੈਨੂੰ ਸੁਝਾਅ ਮਿਲਣਗੇ ਤੇ ਤੂੰ ਜਮਾਂ ਦੀ ਫਾਂਸੀ ਤੋਂ ਬਚ ਜਾਏਗਾ।
ਤੇ ਨਾਮ ਜਪਦਿਆਂ ਹੀ ਮਹਾਰਾਜ ਕਹਿੰਦੇ ਸੰਸਾਰ ਦੇ ਜੋ ਝਮੇਲਿਆਂ ਦੇ ਫਾਹੇ ਆ ਨਾ, ਇਹ ਕੱਟੇ ਜਾਣਗੇ ਅਤੇ ਹੋਰ ਕਈ ਤਰ੍ਹਾਂ ਦੇ ਤੈਨੂੰ ਸੁਝਾਅ ਮਿਲਣਗੇ ਤੇ ਤੂੰ ਜਮਾਂ ਦੀ ਫਾਂਸੀ ਤੋਂ ਬਚ ਜਾਏ।
ਇਹ ਸੰਸਾਰ ਰੂਪੀ ਮਾਇਆ ਦਾ ਜਾਲ ਹੈ ਨਾ, ਮਹਾਰਾਜ ਕਹਿੰਦੇ ਕੱਟਿਆ ਜਾਵੇਗਾ, ਸੰਸਾਰ ਤੋਂ ਤੇਰੀ ਬੰਦ ਖਲਾਸੀ ਹੋ ਜਾਏਗੀ। ਨਿਰੰਕਾਰ ਦੇ ਨਾਲ ਤੇਰਾ ਜੋ ਮਨ ਹੈ, ਜੋ ਜੋਤ ਹੈ, ਉਹ ਜੋਤ ਨਾਲ ਰਲ ਜਾਏਗੀ।
ਮਨ ਹੈ,
ਇਸ ਕਰਕੇ ਮਹਾਰਾਜ ਸੰਸਾਰ ਦੇ ਝਮੇਲਿਆਂ ਦੀ ਫਾਹੀ ਪਰਮਾਤਮਾ ਦੇ ਨਾਮ ਨੇ ਕੱਟ ਦੇਣੀ ਹੈ, ਤੇ ਜਿਹਦੇ ਨਾਲ ਤੈਨੂੰ ਜੀਵਨ ਜਿਉਣ ਦਾ ਜੋ ਢੰਗ ਹੈ, ਜੋ ਤਰੀਕਾ ਹੈ, ਉਹ ਆ ਜਾਣਾ ਵੀ ਸੰਸਾਰ 'ਚ ਮੈਂ ਵਿਚਰਨਾ ਕਿਵੇਂ, ਸੰਸਾਰ ਵਿੱਚ ਰਹਿ ਕੇ ਸੰਸਾਰੀ ਕੰਮ ਕਿਵੇਂ ਕਰਨੇ, ਕਰਮ ਕਰਦਿਆਂ ਨਿਰੰਕਾਰ ਨੂੰ ਯਾਦ ਕਿਵੇਂ ਕਰਨਾ।
ਫਾਹੀ ਦੇਣੀ ਹੈ, ਦਾ ਢੰਗ ਹੈ,
ਜਿਵੇਂ ਭਗਤ ਜੀ ਕਹਿੰਦੇ ਨਾ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ, ਵੀ ਹੱਥਾਂ ਪੈਰਾਂ ਨਾਲ ਮੈਂ ਕੰਮ ਕਰਨਾ, ਮੁਖ ਮੇਰਾ ਵਿਹਲਾ, ਮੁਖ ਦੇ ਨਾਲ ਜਪੀ ਜਾਣਾ ਸਤਨਾਮ ਵਾਹਿਗੁਰੂ ਵਾਹਿਗੁਰੂ। ਨਿਰੰਕਾਰ ਦਾ ਨਾਮ ਵੀ ਅਰਾਧਨਾ ਹੈ, ਉਹਦੇ ਵਿੱਚ ਬਰਕਤ ਹੈ, ਉਹਦੇ ਵਿੱਚ ਸਫਲਤਾ ਹੈ। ਤੇ ਇਸ ਕਰਕੇ ਮਹਾਰਾਜ ਕਹਿੰਦੇ ਐਸੀ ਬੁੱਧੀ, ਐਸੀ ਬਖਸ਼ਿਸ਼ ਫਿਰ ਨਾਮ ਜਪਣ ਨਾਲ, ਸੰਗਤ ਕਰਨ ਦੇ ਨਾਲ, ਗੁਰੂ ਦੀ ਹਜ਼ੂਰ ਜੁੜਨ ਦੇ ਨਾਲ ਪ੍ਰਾਪਤ ਹੁੰਦੀ ਹੈ। ਆਦ ਅੰਤ ਦਿਆਲ ਪੂਰਨ ਤਿਸ ਬਿਨਾ ਨਹੀਂ ਕੋਏ। ਰਹਾਉ ਦਾ ਬੰਦ ਲਾ ਕਰਕੇ ਸਤਿਗੁਰੂ ਪਿਤਾ ਜੀ ਵਿਸ਼ਰਾਮ ਦੇ ਕੇ ਅੱਗੇ ਸਮਝਾਉਣਾ ਕਰਦੇ ਐ ਕਿ ਜੋ ਪਰਿਪੂਰਨ ਪ੍ਰਮਾਤਮਾ ਦਿਆਲੂ ਕਿਰਪਾਲੂ ਸਤਿਗੁਰੂ ਆਦ ਤੋਂ ਲੈ ਕੇ ਅੰਤ ਤੱਕ ਬੈਠਾ ਹੈ, ਹਰ ਵੇਲੇ ਮੌਜੂਦ ਹੈ, ਦਿਆਲੂ ਹੈ, ਕਿਰਪਾਲੂ ਹੈ ਭਾਈ, ਜਿਹਨੇ ਸਾਡੇ ਜੀਵਾਂ ਨੂੰ ਰੱਖਿਆ ਹੈ ਉਹਦੇ ਵਰਗਾ ਹੋਰ ਕੋਈ ਦੂਜਾ ਤੀਜਾ ਹੈ ਹੀ ਨਹੀਂ। ਕਿਉਂਕਿ ਬਾਣੀ ਕਹਿ ਰਹੀ ਆਦ ਸੱਚ ਜੁਗਾਦ ਸੱਚ ਨਾਨਕ ਹੋਸੀ ਵੀ ਸੱਚ। ਵੀ ਉਹ ਆਦਿ ਕਾਲ ਚ ਵੀ ਸੀ, ਹੁਣ ਵੀ ਮੌਜੂਦ ਹੈ, ਕੱਲ ਨੂੰ ਸੰਸਾਰ ਜੇ ਖਤਮ ਵੀ ਹੋ ਜਾਏਗਾ ਤਾਂ ਤਾਂ ਵੀ ਉਹ ਪਰਮਾਤਮਾ ਵਿਆਪਕ ਹੈ। ਇਸ ਕਰਕੇ ਮਹਾਰਾਜ ਕਹਿੰਦੇ ਆਦ ਅੰਤ ਵਿੱਚ ਦਿਆਲ ਪੂਰਨ, ਦਇਆ ਦੇ ਪੂਰਨ ਤੇ ਸਤਿਗੁਰੂ ਬਖਸ਼ਿਸ਼ਾਂ ਕਰਦੇ, ਸਾਡੇ ਮਿਹਰ ਤੇ ਹੱਥ ਰੱਖ ਕੇ ਸਾਡੇ ਸਾਰੇ ਕਰਮ ਕਰ ਰਹੇ ਆ, ਸਾਡੇ ਪਾਪਾਂ ਦੀ ਬਖਸ਼ਿਸ਼ ਕਰ ਰਹੇ, ਸਾਨੂੰ ਪਾਪਾਂ ਤੋਂ ਬਚਾ ਰਹੇ ਨੇ, ਸਾਡੇ ਮਾੜੇ ਕਰਮਾਂ ਨੂੰ ਨਾਸ ਕਰ ਰਹੇ ਨੇ, ਸ਼ੁਭ ਕਰਮਾਂ ਦਾ ਪ੍ਰਕਾਸ਼ ਕਰ ਰਹੇ ਨੇ, ਤਾਂ ਉਹਦੇ ਵਰਗਾ ਹੋਰ ਭਾਈ ਕੋਈ ਹੈ ਹੀ ਕੋਈ ਨਹੀਂ, ਦੂਜਾ ਤੀਜਾ ਹੈ ਹੀ ਕੋਈ ਨਹੀਂ। ਕਿਉਂਕਿ ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ, ਏਕੋ ਹੈ। ਜਨਮ ਮਰਨ ਨਿਵਾਰ ਹਰ ਜਪ ਸਿਮਰ ਸੁਆਮੀ ਸੋਏ। ਇਸ ਕਰਕੇ ਭਾਈ ਜੇ ਤੂੰ ਹੁਣ ਵਾਰ-ਵਾਰ ਜਨਮ ਵਾਰ-ਵਾਰ ਮਰਨ ਤੋਂ ਮੁਕਤੀ ਚਾਹੁੰਦਾ, ਮਾਂ ਦੇ ਗਰਭ ਦੇ ਵਿੱਚੋਂ ਮੁਕਤੀ ਚਾਹੁੰਦਾ, ਭਵਸਾਗਰ ਤੋਂ ਪਾਰ ਚਾਹੁੰਦਾ, ਤਾਂ ਮਹਾਰਾਜ ਕਹਿੰਦੇ ਹਰ ਵੇਲੇ ਭਾਈ ਉੱਠਦਿਆਂ ਬਹਿੰਦੇ ਅੱਠੇ ਜਾਮ ਜਪਿਆ ਕਰ, ਪਰਮਾਤਮਾ ਦਾ ਨਾਮ ਜਪ, ਤੇਰਾ ਜਨਮ ਮਰਨ ਦਾ ਜੋ ਗੇੜ ਹੈ ਉਹ ਖਤਮ ਹੋ ਜਾਏਗਾ, ਤੈਨੂੰ ਜਮਾਂ ਦੀ ਮਾਰ ਤੋਂ ਮੁਕਤੀ ਮਿਲ ਜੂਗੀ। ਤੂੰ ਵਾਰ-ਵਾਰ ਮਾਂ ਦੇ ਗਰਭ ਦਾ ਜੋ ਸੇਕ ਹੈ, ਮਾਂ ਦੇ ਗਰਭ ਦੀ ਜੋ ਕਰੂੜਤਾ ਹੈ, ਜਿੱਥੇ ਜਾ ਕੇ ਕੁੰਭੀ ਨਰਕ ਦਾ ਜੋ ਭਾਗ ਸਹਿਣਾ ਪੈਂਦਾ, ਉਸ ਤੋਂ ਬਚ ਜਾਏਗਾ। ਤੇ ਜੇ ਸਾਰਾ ਕੁਝ ਤੋਂ ਬਚਣਾ ਚਾਹੁੰਦਾ, ਅੰਮ੍ਰਿਤ ਵੇਲੇ ਜਾ ਕੇ ਜਪ ਸਤਨਾਮ ਸ੍ਰੀ ਵਾਹਿਗੁਰੂ। ਵੇਦ ਸਿਮਰਤ ਕਥੈ ਸਾਸਤ ਭਗਤ ਕਰਹਿ ਵਿਚਾਰ। ਐ ਭਾਈ, ਸੰਸਾਰ ਦੇ ਵਿੱਚ ਜੋ ਵੀ ਮਨੁੱਖਾਂ ਦੁਆਰਾ ਵੇਦ ਸ਼ਾਸਤਰ ਧਾਰਮਿਕ ਗ੍ਰੰਥ ਪੋਥੀਆਂ ਪੁਸਤਕਾਂ ਛਾਪੀਆਂ ਗਈਆਂ ਨੇ ਨਾ, ਉਹਨਾਂ ਜੇਕਰ ਇੱਕੋ ਹੀ ਆਉਂਦਾ ਹੈ ਕਿ ਭਾਈ ਭਗਤੀ ਕਰ, ਪਰਮਾਤਮਾ ਦੇ ਗੁਣਾਂ ਦੀ ਵਿਚਾਰ ਕਰ, ਉਹਨੂੰ ਆਰਾਧਨਾ ਕਰ, ਤੇਰਾ ਤਾਂ ਹੀ ਪਾਰ ਉਤਾਰਾ ਹੈ। ਤੇ ਗੱਲ ਵੀ ਸੱਚੀ ਹੈ, ਭਾਵੇਂ ਉਹ ਬਾਈਬਲ ਹੈ, ਭਾਵੇਂ ਉਹ ਕੁਰਾਨ ਹੈ, ਭਾਵੇਂ ਉਹ ਗੀਤਾ ਹੈ, ਭਾਵੇਂ ਰਮਾਇਣ ਹੈ, ਭਾਵੇਂ ਮਹਾਭਾਰਤ ਹੈ, ਭਾਵੇਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ। ਹਰ ਇੱਕ ਧਰਮ ਦਾ ਹਰ ਇੱਕ ਗ੍ਰੰਥ ਮਨੁੱਖ ਨੂੰ, ਆਪਣੇ ਅਨੁਯਾਈ ਨੂੰ, ਆਪਣੇ ਭਗਤਾਂ ਨੂੰ ਨਿਰੰਕਾਰ ਦੀ ਬੰਦਗੀ, ਉਹਦੀ ਸੇਵਾ, ਉਹਦੀ ਪੂਜਾ ਲਈ ਤਿਆਰ ਕਰਦਾ ਵੀ ਭਾਈ ਨਿਰੰਕਾਰ ਦੀ ਸੇਵਾ ਕਰ, ਨਿਰੰਕਾਰ ਦਾ ਜਾਪ ਕਰ, ਉਹਦੀ ਆਰਾਧਨਾ ਕਰ, ਅੰਤ ਵੇਲੇ ਸਹਾਈ ਤੇਰੇ ਨਾਮ ਨੇ ਹੀ ਹੋਣਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਸੰਸਾਰ ਦੇ ਕਰਮ ਵੀ ਕਰੀ ਚੱਲ, ਪਰ ਸੰਸਾਰ ਦੇ ਕਰਮ ਕਰਦਿਆਂ ਕਰਦਿਆਂ ਨਿਰੰਕਾਰ ਦਾ ਨਾਮ ਜਪ ਕੇ ਪਰਮਾਰਥ ਵੀ ਬਣਾਉਣਾ ਕਰ। ਇਸ ਕਰਕੇ ਦੋਏ ਮਾਰਗ ਬਰੋਬਰ ਰੱਖਣੇ ਆ, ਸੰਸਾਰ ਦਾ ਵੀ ਪਰਮਾਰਥ ਦਾ ਵੀ, ਤੇ ਤਾਂ ਹੀ ਤੇਰਾ ਸੰਸਾਰ ਤੇ ਆਇਆ ਸਫਲ ਹੈ। ਤੇ ਨਹੀਂ ਤਾਂ ਮਹਾਰਾਜ ਕਹਿੰਦੇ ਫਿਰ ਸਜ਼ਾ ਦਾ ਅਧਿਕਾਰੀ ਬਣੇਗਾ, ਫਿਰ ਬਾਰ-ਬਾਰ ਜੰਮੇਗਾ, ਬਾਰ-ਬਾਰ ਮਰੇਗਾ, ਇਸੇ ਗੇੜ ਵਿੱਚ ਚੱਲੀ ਜਾਏਗਾ, ਫਿਰ ਤੇਰੀ ਬੰਦ ਖਲਾਸੀ ਨਹੀਂ ਹੋਣੀਗੀ। ਇਸ ਕਰਕੇ ਜੇ ਉਹ ਬੰਦ ਖਲਾਸੀ ਨੂੰ ਚਾਹੁੰਦਾ ਹੈ, ਤੇਰਾ ਪਾਰ ਉਤਾਰਾ ਹੋ ਜੇ, ਤੂੰ ਜਨਮ ਮਰਨ ਤੋਂ ਮੁਕਤੀ ਚਾਹੁੰਦਾ ਹੈ, ਮਾਂ ਦੇ ਗਰਭ ਤੋਂ ਮੁਕਤੀ ਚਾਹੁੰਦਾ ਹੈ, ਤੇ ਮਹਾਰਾਜ ਕਹਿੰਦੇ ਅੰਮ੍ਰਿਤ ਵੇਲੇ ਜਾ ਕੇ ਜਪ ਸਤਨਾਮ ਸ੍ਰੀ ਵਾਹਿਗੁਰੂ। ਮੁਕਤ ਪਾਈਐ ਸਾਧ ਸੰਗਤ ਬਿਨ ਸਜਾਏ ਅੰਧਾਰ। ਤਾਂ ਸਵਾਲ ਪੈਦਾ ਹੁੰਦਾ ਹੁਣ ਮਹਾਰਾਜ ਨਾਮ ਜਪਣਾ ਕਿਵੇਂ ਹੈ, ਆਰਾਧਨਾ ਕਿਵੇਂ ਹੈ, ਇਹਦੀ ਵਿਧੀ, ਇਹਦਾ ਤਰੀਕਾ, ਇਹਦਾ ਢੰਗ ਕੀ ਹੈ? ਕੋਈ ਵੀ ਕੰਮ ਕਰਨਾ ਉਹਦਾ ਫਾਰਮੂਲਾ ਹੁੰਦਾ। ਤਾਂ ਮਹਾਰਾਜ ਕਹਿੰਦੇ ਹੁਣ ਜੇ ਮੁਕਤੀ ਪਾਉਣੀ ਹੈ ਭਾਈ, ਮੁਕਤੀ ਤੇ ਜੁਗਤੀ ਦੇ ਨਾਲ ਹੁੰਦੀ ਹੈ। ਜੁਗਤੀ ਕਿੱਥੋਂ ਮਿਲਣੀ ਹੈ? ਸੰਗਤ ਦੇ ਵਿੱਚ ਜਾ ਕੇ। ਮਹਾਰਾਜ ਕਹਿੰਦੇ ਸੰਗਤ ਕਰ ਜਾ ਕੇ ਭਾਈ, ਸਾਧ ਸੰਗਤ ਵਿੱਚ ਬੈਠ ਤੇ ਨਾਮ ਜਪ ਤੇ ਸਿਮਰ ਦੇ ਨਾਲ, ਕਹਿੰਦੇ ਸਿਮਰਦਿਆਂ ਸਿਮਰ ਸੰਗਤ ਵਿੱਚ ਬੈਠਿਆਂ ਤੇਰੇ ਝਮੇਲਿਆਂ ਦੀ ਬੰਦ ਖਲਾਸੀ ਹੋ ਜੂਗੀ, ਤੇਰਾ ਗਿਆਨ ਦਾ ਹਨੇਰਾ ਮਿਟ ਜਾਏਗਾ, ਇਹ ਮਾਇਆ ਦੀਆਂ ਤੰਦਾਂ ਟੁੱਟ ਜਾਣਗੀਆਂ। ਸੰਗਤ ਦੇ ਵਿੱਚ ਜਾ, ਸੰਗਤ ਵਿੱਚ ਤੈਨੂੰ ਢੰਗ ਆਏ ਵੀ ਬਹਿਣਾ ਕਿਵੇਂ, ਉੱਠਣਾ ਕਿਵੇਂ ਆ, ਮੱਥਾ ਕਿਵੇਂ ਟੇਕਣਾ, ਪ੍ਰਸ਼ਾਦ ਕਿਵੇਂ ਲੈਣਾ, ਜਾਣਾ ਆਉਣਾ ਕਿਵੇਂ ਹੈ, ਸਾਰਾ ਸਲੀਕਾ ਸੰਗਤ ਵਿੱਚ ਮਿਲਦਾ, ਕਿਉਂਕਿ ਆਪਾਂ ਆਮ ਰੋਜ਼ ਵੇਖੀਦਾ ਸੰਗਤ ਆਉਂਦੀ ਹੈ, ਕਈ ਸੱਤਰ ਸੱਤਰ ਸਾਲ ਦੇ ਆਈ ਜਾਂਦੇ ਆ ਤੇ ਪਤਾਸੇ ਲੈ ਕੇ ਪ੍ਰਸ਼ਾਦ ਲੈ ਕੇ ਮੁੜ ਜਾਂਦੇ, ਜਿਹਨੂੰ ਬਹਿਣਾ ਵੀ ਨਹੀਂ ਆਉਂਦਾ, ਮੱਥਾ ਵੀ ਨਹੀਂ ਟੇਕਣਾ ਆਉਂਦਾ।
ਜਾਣਾ ਆਉਣਾ ਕਿਵੇਂ ਹੈ, ਸਾਰਾ ਸਲੀਕਾ ਸੰਗਤ ਵਿੱਚ ਮਿਲਦਾ। ਕਿਉਂਕਿ ਆਪਾਂ ਆਮ ਰੋਜ਼ ਵੇਖੀਦਾ, ਸੰਗਤ ਆਉਂਦੀ ਹੈ, ਕਈ ਸੱਤਰ ਸੱਤਰ ਸਾਲ ਦੇ ਆਈ ਜਾਂਦੇ ਆ ਤੇ ਪਤਾਸੇ ਲੈ ਕੇ ਪ੍ਰਸ਼ਾਦ ਲੈ ਕੇ ਮੁੜ ਜਾਂਦੇ, ਜਿਹਨੂੰ ਬਹਿਣਾ ਵੀ ਨਹੀਂ ਆਉਂਦਾ, ਮੱਥਾ ਵੀ ਨਹੀਂ ਟੇਕਣਾ ਆਉਂਦਾ।
ਸਾਨੂੰ ਉਮਰਾਂ ਕੱਢ ਲਈਆਂ ਪਰ ਸਾਨੂੰ ਬਹਿਣ ਦਾ ਚੱਜ ਨਹੀਂ ਆਇਆ।
ਉਮਰਾਂ ਕੱਢ ਲਈਆਂ ਪਰ ਸਾਨੂੰ ਬਹਿਣ ਦਾ ਚੱਜ ਨਹੀਂ ਆਇਆ।
ਪਰ ਗੁਰੂ ਇਹ ਕਹਿੰਦਾ ਗੁਰੂ ਘਰ ਜਾਏ ਸੋਝੀ ਪਾਏ ਸੀ, ਸੋਝੀ ਲੈਣ ਵਾਸਤੇ ਅਸੀਂ ਇੱਥੇ ਆਉਂਦੇ ਹਾਂ, ਨਾ ਕਿ ਅਸੀਂ ਇੱਥੇ ਕੋਈ ਗਿਆਨ ਵੰਡਣ ਆਉਂਦੇ ਹਾਂ।
ਪਰ ਗੁਰੂ ਇਹ ਕਹਿੰਦਾ ਗੁਰੂ ਘਰ ਜਾਏ ਸੋਝੀ ਪਾਏ ਸੀ, ਸੋਝੀ ਲੈਣ ਵਾਸਤੇ ਅਸੀਂ ਇੱਥੇ ਆਉਂਦੇ ਹਾਂ, ਨਾ ਕਿ ਅਸੀਂ ਇੱਥੇ ਕੋਈ ਗਿਆਨ ਵੰਡਣ ਆਉਂਦੇ।
ਤਾਂ ਇੱਥੇ ਖਰੜ ਗਿਆਨੀ ਸਾਡੇ ਬਾਬਾ ਜੀ ਕਹਿੰਦੇ ਬਾਹਲੇ ਆਉਂਦੇ ਆ, ਕੋਈ ਵਿਰਲਾ ਹੁੰਦਾ ਹੈ ਜੋ ਗਿਆਨ ਦੀ ਪ੍ਰਾਪਤੀ ਲਈ ਆਉਂਦਾ ਹੈ।
ਤਾਂ ਇੱਥੇ ਖਰੜ ਗਿਆਨੀ ਸਾਡੇ ਬਾਬਾ ਜੀ ਕਹਿੰਦੇ ਬਾਹਲੇ ਆਉਂਦੇ ਆ, ਕੋਈ ਵਿਰਲਾ ਹੁੰਦਾ ਹੈ ਜੋ ਗਿਆਨ ਦੀ ਪ੍ਰਾਪਤੀ ਲਈ ਆਉਂਦਾ ਹੈ।
ਇਸ ਕਰਕੇ ਮਨ ਨੀਵਾਂ ਕਰਕੇ ਮਹਾਤਮਾ ਜਨ ਕਹਿੰਦੇ ਜਿੱਥੇ ਜੋੜੇ ਲਾ ਤੇ ਉੱਥੇ ਹੀ ਆਪਣਾ ਹੰਕਾਰ, ਲੋਭ, ਈਰਖਾ, ਦਵੈਸ਼ ਰੱਖਿਆ ਕਰੋ।
ਇਸ ਕਰਕੇ ਮਨ ਨੀਵਾਂ ਕਰਕੇ ਮਹਾਤਮਾ ਜਨ ਕਹਿੰਦੇ ਜਿੱਥੇ ਜੋੜੇ ਲਾ ਤੇ ਉੱਥੇ ਹੀ ਆਪਣਾ ਹੰਕਾਰ, ਲੋਭ, ਈਰਖਾ, ਦਵੈਸ਼ ਰੱਖਿਆ ਕਰੋ।
ਕੱਲਾ ਤਨ ਤੇ ਮਨ ਲੈ ਕੇ ਪਰਮਾਤਮਾ ਕੋਲੇ ਆਓ, ਗੁਰੂ ਕੋਲੇ, ਤੇ ਤਾਂ ਹੀ ਕੁਝ ਇਹਦੇ ਵਿੱਚ ਕੁਝ ਪੈ ਸਕਦਾ।
ਕੱਲਾ ਤਨ ਤੇ ਮਨ ਲੈ ਕੇ ਪਰਮਾਤਮਾ ਕੋਲੇ ਆਓ, ਗੁਰੂ ਕੋਲੇ, ਤੇ ਤਾਂ ਹੀ ਕੁਝ ਦੇ ਵਿੱਚ ਕੁਝ ਪੈ ਸਕਦਾ, ਤਾਂ ਹੀ ਭਾਂਡਾ ਖਾਲੀ ਹੋਊ ਤਾਂ ਕੁਝ ਪਊ, ਜੇ ਪਹਿਲਾਂ ਹੀ ਭਰਿਆ ਉਹ 'ਚ ਕੀ ਪੈਣਾ, ਉਹ ਤਾਂ ਡੁੱਲੂਗਾ।
ਤਾਂ ਹੀ ਭਾਂਡਾ ਖਾਲੀ ਹੋਊ ਤਾਂ ਕੁਝ ਪਊ, ਜੇ ਪਹਿਲਾਂ ਹੀ ਭਰਿਆ ਉਹ 'ਚ ਕੀ ਪੈਣਾ, ਉਹ ਤਾਂ ਡੁੱਲੂਗਾ ਹੀ। ਇਸ ਕਰਕੇ ਪਾਤਰਤਾ ਬਣਾਓ, ਕਿਉਂਕਿ ਆਮ ਮੈਂ ਗੱਲ ਕਰਦਾ ਹੁੰਨਾ, ਕਿਉਂਕਿ ਗ੍ਰੰਥਾਂ ਵਿੱਚੋਂ ਲੇਖ ਆਉਂਦਾ ਹੈ ਕਿ ਕਹਿੰਦੇ ਸ਼ੇਰਨੀ ਦਾ ਦੁੱਧ ਪਹਿਲੀ ਗੱਲ ਤਾਂ ਚੋਣਾ ਹੀ ਬੜਾ ਮੁਸ਼ਕਲ ਹੈ, ਵੇਦ ਸ਼ਾਸਤਰ ਕਹਿੰਦੇ ਜੇ ਚੋ ਲਵੇ ਤਾਂ ਉਹਦੇ ਵਾਸਤੇ ਭਾਂਡਾ ਚਾਹੀਦਾ ਸੋਨੇ ਦਾ।
ਇਸ ਕਰਕੇ ਪਾਤਰਤਾ ਬਣਾਓ। ਕਿਉਂਕਿ ਆਮ ਮੈਂ ਗੱਲ ਕਰਦਾ ਹੁੰਨਾ, ਕਿਉਂਕਿ ਗ੍ਰੰਥਾਂ ਵਿੱਚੋਂ ਲੇਖ ਆਉਂਦਾ ਹੈ ਕਿ ਕਹਿੰਦੇ ਸ਼ੇਰ ਨੇ ਦੁੱਧ ਪਹਿਲੀ ਗੱਲ ਤਾਂ ਚੋਣਾ ਹੀ ਬੜਾ ਮੁਸ਼ਕਲ ਹੈ, ਵੇਦ ਸ਼ਾਸਤਰ ਕਹਿੰਦੇ। ਚੋ ਲਵੇ ਤਾਂ ਉਹਦੇ ਵਾਸਤੇ ਭਾਂਡਾ ਚਾਹੀਦਾ ਸੋਨੇ ਦਾ।
ਪਤਾ ਨਹੀਂ ਕੀ ਕਾਰਨ ਹੈ, ਸੋਨੇ ਦੇ ਭਾਂਡੇ ਸ਼ੇਰਨੀ ਦੁੱਧ ਟਿਕਦਾ, ਇਸ ਤੋਂ ਬਿਨਾਂ ਜੇ ਹੋਰ ਭਾਂਡੇ ਪਾਉਂਦੇ ਤਾਂ ਕਹਿੰਦੇ ਪਾਟ ਜਾਂਦਾ, ਫੁੱਟ ਜਾਂਦਾ ਹੈ।
ਪਤਾ ਨਹੀਂ ਕੀ ਕਾਰਨ ਹੈ, ਸੋਨੇ ਦੇ ਭਾਂਡੇ ਸ਼ੇਰ ਦੁੱਧ ਟਿਕਦਾ, ਇਸ ਤੋਂ ਬਿਨਾਂ ਜੇ ਹੋਰ ਭਾਂਡੇ ਪਾਉਂਦੇ ਤਾਂ ਕਹਿੰਦੇ ਪਾਟ ਜਾਂਦਾ, ਫੁੱਟ ਜਾਂਦਾ ਹੈ।
ਇਸ ਕਰਕੇ ਨਿਰੰਕਾਰ ਦਾ ਨਾਮ ਜਪਣਾ, ਸੇਵਾ ਕਰਨੀ ਤਾਂ ਥੋੜ੍ਹੀ ਜਿਹੀ ਕਠਿਨਤਾ ਹੈ, ਪਰ ਜੋ ਉਹ ਤੋਂ ਆਪਾਂ ਮਾੜਾ ਮੋਟਾ ਕਰਦੇ ਹਾਂ, ਜਿਤਨਾ ਵੀ ਯਤਨ ਆਪਣੇ ਤੋਂ ਹੁੰਦਾ ਹੈ, ਉਹ ਵੀ ਆਪਾਂ ਉਹ 'ਤੇ ਪਾਣੀ ਫੇਰ ਲੈਂਦੇ, ਹੰਕਾਰ ਕਰਕੇ, ਮੈਂ ਜਤਾ ਕੇ, ਲੋਭ ਕਰਕੇ।
ਇਸ ਕਰਕੇ ਨਿਰੰਕਾਰ ਦਾ ਨਾਮ ਜਪਣਾ, ਸੇਵਾ ਕਰਨੀ ਤਾਂ ਥੋੜ੍ਹੀ ਜਿਹੀ ਕਠਿਨਤਾ ਹੈ, ਪਰ ਜੋ ਤੋਂ ਆਪਾਂ ਮਾੜਾ ਮੋਟਾ ਕਰਦੇ ਹਾਂ, ਜਿਤਨਾ ਵੀ ਯਤਨ ਆਪਣੇ ਤੋਂ ਹੁੰਦਾ ਹੈ, ਉਹ ਵੀ ਆਪਾਂ ਉਹ ਤੇ ਪਾਣੀ ਫੇਰ ਲੈਂਦੇ, ਹੰਕਾਰ ਕਰਕੇ, ਮੈਂ ਜਤਾ ਕੇ, ਲੋਭ ਕਰਕੇ।
ਇਸ ਕਰਕੇ ਪਾਤਰਤਾ ਬਣਾਓ ਸੋਨੇ ਵਾਂਗੂ, ਸ਼ੁੱਧਤਾ।
ਇਸ ਕਰਕੇ ਪਾਤਰਤਾ ਬਣਾਓ ਸੋਨੇ ਵਾਂਗੂ, ਸ਼ੁੱਧਤਾ।
ਤੇ ਨਿਰੰਕਾਰ ਦੇ ਮਨ ਸਾਫ਼ ਕਰਕੇ ਬਾਣੀ ਪੜਾਂਗੇ, ਸਿਮਰਨ ਕਰਾਂਗੇ, ਤਾਂ ਹੀ ਮਨ ਸਾਫ਼ ਹੋਣਾ।
ਨਿਰੰਕਾਰ ਦੇ ਮਨ ਸਾਫ਼ ਕਰਕੇ ਬਾਣੀ ਪੜਾਂਗੇ, ਸਿਮਰਨ ਕਰਾਂਗੇ, ਤਾਂ ਹੀ ਮਨ ਸਾਫ਼ ਹੋਣਾ।
ਮਨ ਪਹਿਲਾਂ ਤਾਂ ਸਾਫ਼ ਨਹੀਂ ਹੋਣਾਗਾ, ਪਰ ਮਨ ਨੂੰ ਝੁਕਾ ਤਾਂ ਅਸੀਂ ਸਕਦੇ ਹਾਂ ਨਾ, ਹੰਕਾਰ, ਦਵੈਸ਼, ਈਰਖਾ ਨੂੰ ਤਾਂ ਤਿਆਗ ਸਕਦੇ ਹਾਂ ਨਾ।
ਮਨ ਪਹਿਲਾਂ ਤਾਂ ਸਾਫ਼ ਨਹੀਂ ਹੋਣਾ, ਪਰ ਮਨ ਨੂੰ ਝੁਕਾ ਤਾਂ ਅਸੀਂ ਸਕਦੇ ਹਾਂ। ਹੰਕਾਰ, ਦਵੈਸ਼, ਈਰਖਾ ਨੂੰ ਤਾਂ ਤਿਆਗ ਸਕਦੇ ਹਾਂ।
ਤਾਂ ਇੱਕ ਮਨ ਹੋ ਕੇ ਨਿਰੰਕਾਰ ਦੇ ਦਰ ਤੇ ਆਓ ਤਾਂ ਸਾਰਾ ਕੁਝ ਪ੍ਰਾਪਤ ਹੋ ਸਕਦਾ ਜੋ ਸੰਸਾਰ ਵਿੱਚ ਅਸੰਭਵ ਹੈ, ਕਿਉਂਕਿ ਪਰਮਾਤਮਾ ਸੰਭਵ ਨੂੰ ਹੀ ਸੰਭਵ ਕਰਦਾ ਹੈ।
ਤਾਂ ਇੱਕ ਮਨ ਹੋ ਕੇ ਨਿਰੰਕਾਰ ਦੇ ਦਰ ਤੇ ਆਓ ਤਾਂ ਸਾਰਾ ਕੁਝ ਪ੍ਰਾਪਤ ਹੋ ਸਕਦਾ ਜੋ ਸੰਸਾਰ ਵਿੱਚ ਅਸੰਭਵ ਹੈ, ਕਿਉਂਕਿ ਪਰਮਾਤਮਾ ਸੰਭਵ ਨੂੰ ਹੀ ਸੰਭਵ ਕਰਦਾ ਹੈ।
ਇਸ ਕਰਕੇ ਮਨ ਨੀਵਾਂ ਕਰਕੇ, ਨਿਮਰਤਾ ਚਾ ਕਰਕੇ, ਆਪਣੇ ਮਨ ਤੇ ਤਨ ਨੂੰ ਝੁਕਾ ਕੇ ਨਿਰੰਕਾਰ ਅੱਗੇ ਮੱਥਾ ਟੇਕਣ ਦਾ ਵੀ ਮਸਲਾ ਇਹੀ ਹੈ ਵੀ ਸਿਰ ਝੁਕਾਉਣਾ ਨਹੀਂ, ਇਹ ਜਿਵੇਂ ਕੱਲਾ ਵੀ ਮੱਥਾ ਮਾਰਿਆ ਥੱਲੇ ਸਿਰ ਝੁਕਾਤਾ ਜੀ ਅਸੀਂ ਝੁਕੇ ਨਹੀਂ, ਮਨ ਨੂੰ ਵੀ ਨਾਲ ਨੀਵਾਂ ਕਰਨਾ ਵੀ ਮਹਾਰਾਜ ਆ ਲਓ, ਤਨ ਵੀ ਝੁਕ ਗਿਆ, ਮਨ ਵੀ ਝੁਕ ਗਿਆ, ਤੁਹਾਡੇ ਅਰਪਣ ਅਸੀਂ ਸੀਸ ਤੁਹਾਨੂੰ ਭੇਟ ਦਿੱਤਾ ਵੀ ਤੁਹਾਡੇ ਅੱਗੇ ਸਿਰ ਝੁਕਾਤਾ, ਹੋਰ ਅੱਗੇ ਨਹੀਂ ਝੁਕਾਂਗੇ।
ਇਸ ਕਰਕੇ ਮਨ ਨੀਵਾਂ ਕਰਕੇ, ਨਿਮਰਤਾ ਚਾ ਕਰਕੇ, ਆਪਣੇ ਮਨ ਤੇ ਤਨ ਨੂੰ ਝੁਕਾ ਕੇ ਨਿਰੰਕਾਰ ਅੱਗੇ ਮੱਥਾ ਟੇਕਣ ਦਾ ਵੀ ਮਸਲਾ ਇਹੀ ਹੈ ਵੀ ਸਿਰ ਝੁਕਾਉਣਾ ਨਹੀਂ, ਇਹ ਜਿਵੇਂ ਕੱਲਾ ਵੀ ਮੱਥਾ ਮਾਰਿਆ ਥੱਲੇ ਸਿਰ ਝੁਕਾਤਾ ਜੀ ਅਸੀਂ ਝੁਕੇ ਨਹੀਂ, ਮਨ ਨੂੰ ਵੀ ਨਾਲ ਨੀਵਾਂ ਕਰਨਾ ਮਹਾਰਾਜ ਆ ਲਓ, ਤਨ ਵੀ ਝੁਕ ਗਿਆ, ਮਨ ਵੀ ਝੁਕ ਗਿਆ, ਤੁਹਾਡੇ ਅਰਪਣ ਆ, ਸੀਸ ਤੁਹਾਨੂੰ ਭੇਟ ਦਿੱਤਾ ਵੀ ਤੁਹਾਡੇ ਅੱਗੇ ਸਿਰ ਝੁਕਾਤਾ, ਹੋਰ ਅੱਗੇ ਨਹੀਂ ਝੁਕਾਂਗੇ।
ਪਰ ਅਸੀਂ ਸਾਡੇ ਕਰਮ ਨਹੀਂ ਹੁੰਦੇ ਤਾਂ ਥਾਂ ਥਾਂ ਤੇ ਜਾ ਕੇ ਸਿਰ ਝੁਕਾਉਂਦੇ, ਥਾਂ ਥਾਂ ਤੇ ਜਾ ਕੇ ਮਨ ਨੀਵਾਂ ਕਰਦੇ ਹਾਂ, ਫਿਰ ਦਰ ਦਰ ਦੀ ਠੋਕਰ।
ਪਰ ਅਸੀਂ ਸਾਡੇ ਕਰਮ ਨਹੀਂ ਹੁੰਦੇ ਤਾਂ ਥਾਂ ਥਾਂ ਤੇ ਜਾ ਕੇ ਸਿਰ ਝੁਕਾਉਂਦੇ, ਥਾਂ ਥਾਂ ਤੇ ਜਾ ਕੇ ਮਨ ਨੀਵਾਂ ਕਰਦੇ ਹਾਂ, ਫਿਰ ਦਰ ਦਰ ਦੀ ਠੋਕਰ।
ਆਮ ਕਹਾਵਤਾਂ ਨੇ ਬਹੁਤੇ ਘਰਾਂ ਦਾ ਪ੍ਰਾਹੁਣਾ ਭੁੱਖਾ, ਫਿਰ ਉਹ ਗੱਲ ਹੀ ਹੋਣੀ ਹੈ।
ਆਮ ਕਹਾਵਤਾਂ ਨੇ ਬਹੁਤੇ ਘਰਾਂ ਦਾ ਪ੍ਰਾਹੁਣਾ ਭੁੱਖਾ, ਫਿਰ ਉਹ ਗੱਲ ਹੀ ਹੋਣੀ ਹੈ।
ਤੇ ਇੱਕ ਦਾ ਬਣ ਜਾ, ਇੱਕ ਨਾਲ ਜੁੜ ਜਾ।
ਤੇ ਇੱਕ ਦਾ ਬਣ ਜਾ, ਇੱਕ ਨਾਲ ਜੁੜ ਜਾ।
ਮਹਾਰਾਜ ਕਹਿੰਦੇ ਵੀ ਇੱਕੋ ਨਿਰੰਕਾਰ ਤੇਰੇ ਤੇ ਬਖਸ਼ਿਸ਼ ਕਰੇਗਾ।
ਮਹਾਰਾਜ ਕਹਿੰਦੇ ਵੀ ਇੱਕੋ ਨਿਰੰਕਾਰ ਤੇਰੇ ਤੇ ਬਖਸ਼ਿਸ਼ ਕਰੇਗਾ।
ਬਸ ਜੋ ਬਖਸ਼ਿਸ਼ ਹੁੰਦੀ, ਜੋ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ, ਮਹਾਰਾਜ ਸ਼ੁਕਰਾਨਾ ਕਰ ਦਿੱਤੀਆਂ ਦਾਤਾਂ ਦਾ, ਤੇ ਸ਼ੁਕਰਾਨਾ ਕਰਦੇ ਰਹੇਗਾ, ਮਹਾਰਾਜ ਤੇਰੇ ਤੇ ਬਖਸ਼ਿਸ਼ਾਂ ਕਰਦੇ ਰਹਿਣਗੇ।
ਪਰ ਜੋ ਬਖਸ਼ਿਸ਼ ਹੁੰਦੀ, ਜੋ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ, ਮਹਾਰਾਜ ਸ਼ੁਕਰਾਨਾ ਕਰ ਦਿੱਤੀਆਂ ਦਾਤਾਂ ਦਾ, ਤੇ ਸ਼ੁਕਰਾਨਾ ਕਰਦੇ ਰਹੇਗਾ, ਮਹਾਰਾਜ ਤੇਰੇ ਤੇ ਬਖਸ਼ਿਸ਼ਾਂ ਕਰਦੇ ਰਹਿਣਗੇ।
ਜੇ ਮੰਗਤੇ ਵਾਂਗ ਤੂੰ ਸੁਣਾਈ ਗਿਆ, ਲਾਂਭੇ ਦੇ ਗਿਆ, ਤੇ ਤੇਰੇ ਤੇ ਬਖਸ਼ਿਸ਼ ਨਹੀਂ ਹੋਣੀਗੀ।
ਜੇ ਮੰਗਤੇ ਵਾਂਗ ਤੂੰ ਸੁਣਾਈ ਗਿਆ, ਲਾਂਭੇ ਦੇ ਗਿਆ, ਤੇ ਤੇਰੇ ਤੇ ਬਖਸ਼ਿਸ਼ ਨਹੀਂ ਹੋਣੀਗੀ।
ਇਸ ਕਰਕੇ ਜੇ ਬਖਸ਼ਿਸ਼ ਦਾ ਅਧਿਕਾਰੀ ਬਣਨਾ ਹੈ, ਲਾਭ ਲੈਣਾ ਤੇ ਨਿਰੰਕਾਰ ਦੀ ਵਡਿਆਈ ਕਰ, ਉਹਦੇ ਗੁਣਾਂ ਨੂੰ ਗਾ।
ਇਸ ਕਰਕੇ ਜੇ ਬਖਸ਼ਿਸ਼ ਦਾ ਅਧਿਕਾਰੀ ਬਣਨਾ ਹੈ, ਲਾਭ ਲੈਣਾ ਤੇ ਨਿਰੰਕਾਰ ਦੀ ਵਡਿਆਈ ਕਰ, ਉਹਦੇ ਗੁਣਾਂ ਨੂੰ ਗਾ।
ਉਹਦਾ ਸ਼ੁਕਰਾਨਾ ਕਰਨਾ ਕਰ। ਤੇ ਮਹਾਰਾਜ ਇਸ ਕਰਕੇ ਜੇ ਮੁਕਤੀ ਨੂੰ ਚਾਹੁੰਦਾ, ਸੰਗਤ ਕਰ ਪਈ ਬਹਿ ਕੇ ਮਹਾਤਮਾ ਜਨ ਦੀ, ਸਾਧੂਆਂ ਦੀ, ਗੁਰਸਿੱਖਾਂ ਦੀ, ਪਿਆਰਿਆਂ ਦੀ, ਤੇ ਤਾਂ ਉਹਦੇ ਵਿੱਚ ਬੈਠ ਕਰਕੇ ਤੇਰਾ ਜੋ ਅਗਿਆਨ ਦਾ ਹਨੇਰਾ ਉਹ ਖਤਮ ਹੋ ਸਕਦਾ ਹੈ, ਗਿਆਨ ਦਾ ਪ੍ਰਕਾਸ਼ ਹੋ ਸਕਦਾ ਹੈ, ਸੰਸਾਰੀ ਝਮੇਲਿਆਂ ਤੋਂ, ਸੰਸਾਰੀ ਜਾਲ ਤੋਂ ਤੂੰ ਮੁਕਤੀ ਪਾ ਸਕਦਾ ਹੈ। ਚਰਨ ਕਮਲ ਆਧਾਰ ਜਨ ਕਾ, ਰਾਸ ਪੂੰਜੀ ਏਕ। ਐ ਭਾਈ, ਪਰਮਾਤਮਾ ਦੇ ਜੋ ਪਵਿੱਤਰ ਸੋਹਣੇ ਚਰਨ ਕਮਲ ਨੇ, ਉਹਨਾਂ ਨੂੰ ਆਪਣੇ ਮਨ ਵਿੱਚ ਟਿਕਾ ਕਰਕੇ ਉਹਦੀ ਭਗਤੀ ਨੂੰ ਆਰਾਧਨਾ ਕਰ, ਜਿਹਦੇ ਨਾਲ ਤੇਰਾ ਆਤਮ ਜੀਵਨ ਸਵਰੇਗਾ। ਕਿਉਂਕਿ ਟੇਕ ਚਾਹੀਦੀ ਹੈ ਨਾ, ਜਦੋਂ ਵੀ ਕੋਈ ਧਿਆਨ ਲਾਉਂਦਾ ਤਾਂ ਕਹਿੰਦੇ ਵੀ ਸਾਨੂੰ ਟੇਕ ਚਾਹੀਦੀ ਹੈ, ਕੋਈ ਸਰੂਪ ਦੀ ਟੇਕ ਧਾਰਦਾ, ਕਿਉਂਕਿ ਇਸ ਗੱਲ ਤੋਂ ਅਭਿਆਸੀ ਸੱਜਣ ਜਾਗਰੂਕ ਹੈ, ਕਿਉਂਕਿ ਜਦੋਂ ਕੋਈ ਸਿਮਰਨ ਕਰਦਾ ਹੈ ਤਾਂ ਉਹ ਪਹਿਲਾਂ ਕੋਈ ਨਾ ਕੋਈ ਸਰੂਪ ਮਨ ਦੇ ਵਿੱਚ ਵਸਾਉਣਾ ਪੈਂਦਾ। ਕੋਈ ਗੁਰੂ ਨਾਨਕ ਦਾ ਰੱਖਦਾ ਹੈ, ਕੋਈ ਗੁਰੂ ਗ੍ਰੰਥ ਸਾਹਿਬ ਦਾ ਰੱਖਦਾ ਹੈ, ਕੋਈ ਪਾਵਨ ਚਰਨਾਂ ਦਾ ਧਿਆਨ ਕਰਦਾ ਹੈ, ਕੋਈ ਕਿਤੋਂ ਦਾ, ਕੋਈ ਕਿਤੋਂ ਦਾ। ਇਸ ਕਰਕੇ ਪਹਿਲਾਂ ਧਿਆਨ ਕਰਨਾ ਪੈਂਦਾ, ਫਿਰ ਉਹ ਜਿੱਥੇ ਮਨ ਟਿਕਦਾ, ਕਿਉਂਕਿ ਕਈ ਥਾਵਾਂ ਤੇ ਮਨ ਜਦੋਂ ਸਿਮਰਨ ਹੁੰਦਾ ਹੈ, ਕਈ ਥਾਵਾਂ ਤੇ ਟਿਕਾਇਆ ਜਾਂਦਾ। ਕੋਈ ਤ੍ਰਿਕੁਟੀ ਮੱਥੇ 'ਚ ਟਿਕਾਉਂਦਾ ਧਿਆਨ, ਉੱਥੇ ਧਿਆਨ ਲਾ ਕੇ ਨਾਮ ਜਪਦਾ, ਕੋਈ ਹਿਰਦੇ ਦੇ ਵਿੱਚ, ਕੋਈ ਨਾਭੀ ਦੇ ਵਿੱਚ ਜਪਦਾ, ਔਰ ਕੋਈ ਨੇਤਰਾਂ ਦੇ ਅੱਗੇ ਨੇਤਰ ਲਾ ਕੇ, ਕਿਉਂਕਿ ਸਿੱਧਾ ਧਿਆਨ ਮੱਥੇ ਤੋਂ ਥੱਲੇ ਨਾਸਕਾ ਤੋਂ ਉੱਤੇ ਵਿਚਾਲੇ ਕਰਕੇ ਉੱਥੇ ਜਪਦਾ, ਕਿਉਂਕਿ ਚਾਰ ਬਾਣੀਆਂ ਬਾਣੀ ਦੇ ਵਿੱਚ ਆਉਂਦੀਆਂ, ਤੇ ਉਸ ਚਾਰ ਬਾਣੀਆਂ ਦੇ ਨਾਲ ਉਸ ਨਾਮ ਨੂੰ ਜਪ ਕੇ ਮੱਧਮਾ ਬੈਖਰੀ ਪਰਾ ਬਸੰਤੀ, ਚਾਰ ਬਾਣੀਆਂ ਬਾਣੀ ਗੁਰੂ ਨਾਨਕ ਨੇ ਕਿਹਾ। ਖਾਣੀਆਂ ਅੰਡਰ ਜੇਰ ਸਿੱਧ ਉਤਭੁਜ। ਤੇ ਮਾਲਕ ਨੇ ਉਹ ਚਾਰ ਬਾਣੀਆਂ ਤੋਂ ਲੇਖ ਕਰਕੇ ਉਹਨਾਂ ਨਾਮ ਉਚਾਰਨ ਕਰਕੇ ਇਸ ਥਾਂ ਥਾਂ ਜਿੱਥੇ ਵੀ ਜਿਹਦਾ ਕੋਈ ਬਣਦਾ, ਕੋਈ ਮੱਥੇ ਦੇ ਵਿੱਚ, ਹਿਰਦੇ ਦੇ ਵਿੱਚ, ਨਾਭੀ ਦੇ ਵਿੱਚ, ਚਰਨਾਂ ਦੇ ਵਿੱਚ ਧਿਆਨ ਟਿਕਾ ਕੇ ਉਹ ਜਪਣਾ ਕਰਦਾ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਤੂੰ ਸੰਗਤ ਕਰ ਪਰਮਾਤਮਾ ਦੀ, ਨਿਰੰਕਾਰ ਦੇ ਸੋਹਣੇ ਚਰਨਾਂ ਦਾ ਧਿਆਨ ਧਰ, ਧਿਆਨ ਧਰ ਕੇ ਉਹਦੀ ਭਗਤੀ ਕਮਾ, ਉਹਦਾ ਸਿਮਰਨ ਕਰ, ਜ਼ਰੂਰ ਪਰਮਾਤਮਾ ਤੇਰੀ ਕੀਤੀ ਬੰਦਗੀ ਦੇ ਵਿੱਚ ਬਰਕਤ ਪਾਵੇਗਾ। ਕਿਉਂਕਿ ਉਹ ਇੱਕ ਛਿਣ ਨਹੀਂ ਪੱਲੇ ਘਾਲੇ, ਇੱਕ ਮਿੰਟ ਦੀ ਘਾਲਣਾ ਕੀਤੀ ਹੋਈ ਵੀ, ਛਿਣ ਮਾਤਰ ਵੀ ਜਪਿਆ ਹੋਇਆ ਨਾਮ ਤੇਰਾ ਵਿਅਰਥ ਨਹੀਂ ਜਾਣਾ। ਪਰਮਾਤਮਾ ਨੇ ਉਸ ਛਿਣ ਮਾਤਰ ਜਪੇ ਨਾਮ ਦੀ ਵੀ ਕੀਮਤ ਪਾ ਦੇਣੀ ਹੈ। ਤਾਣ ਮਾਨ ਦੀਵਾਨ ਸਾਚਾ, ਨਾਨਕ ਕੀ ਪ੍ਰਭ ਟੇਕ। ਐ ਨਾਨਕ, ਸਤਿਗੁਰੂ ਜੀ ਹੁਣ ਆਪਣੇ ਆਪ ਨੂੰ ਸੰਬੋਧਿਤ ਕਰਕੇ ਕਹਿ ਰਹੇ ਕਿ ਹੇ ਨਾਨਕ, ਪਰਮਾਤਮਾ ਦੀ ਓਟ ਹੀ ਉਹਨਾਂ ਦਾ ਬਲ ਹੈ, ਉਹੀ ਆਸਰਾ ਹੈ ਤੇ ਸਦਾ ਜੋ ਕਾਇਮ ਰਹਿਣ ਵਾਲਾ। ਕਹਿੰਦੇ ਹੁਣ ਤਾਣ ਮਾਨ, ਤਾਣ ਮਾਨ ਕੀ ਤੇ ਕਰੀਏ? ਜੋ ਹੁਣ ਟੇਕ ਪਰਮਾਤਮਾ ਦੀ ਰੱਖਣੀ ਹੈ ਤੇ ਕਹਿੰਦੇ ਫਿਰ ਮਾਣ ਤੇ ਤਾਣ ਪਰਮਾਤਮਾ ਦੇ। ਭਗਤਾਂ ਨੇ ਭਗਤੀ ਕੀਤੀ, ਨਾਮਦੇਵ ਨੇ ਗਊ ਨੂੰ ਜਿਉਂਦਾ ਕਰਵਾਇਆ, ਭਗਤਾਂ ਨੇ ਪ੍ਰਹਿਲਾਦ ਨੇ ਥੰਮ ਨੂੰ ਜੱਫੀ ਪਾਈ ਜਾਂ ਕਬੀਰ ਅੱਗ ਵਿੱਚ ਬੈਠਾ, ਤਾਂ ਉਹਨਾਂ ਨੂੰ ਮਾਣ ਕਾਹਦਾ ਸੀ, ਤਾਨ ਕਾਹਦਾ ਸੀ? ਪਰਮਾਤਮਾ ਦਾ, ਵੀ ਸਾਡਾ ਪਰਮੇਸ਼ਰ ਰੱਖੂ ਸਾਨੂੰ, ਅਕਾਲ ਪੁਰਖ ਪਿਤਾ ਦੀ ਬੰਦਗੀ ਕਰਦੇ ਹਾਂ ਅਸੀਂ, ਸਾਡੀ ਰੱਖਿਆ ਭਗਵਾਨ ਕਰੇਗਾ, ਸਾਨੂੰ ਇਹਨਾਂ ਸੰਸਾਰੀਆਂ ਤੋਂ ਕੀ ਹੈ। ਤੇ ਜਦੋਂ ਫਿਰ ਉਹਨਾਂ ਨੇ ਦੇਖੋ ਇੱਕ ਮਨ ਹੋ ਕੇ ਧਿਆਨ ਕਰਕੇ ਵਿਸ਼ਵਾਸ ਰੱਖਿਆ ਨਾ, ਜਿਹੜਾ ਭਰੋਸਾ ਕੀਤਾ ਪੂਰਨ, ਤੇ ਪੂਰਨ ਭਰੋਸੇ ਨੇ ਦੇਖੋ ਬਲ ਦਿੱਤਾ ਉਹਨਾਂ ਨੂੰ। ਅੱਗ ਤਾਂ ਜਲ ਗਈ, ਕਬੀਰ ਨਹੀਂ ਜਲਿਆ, ਨਾ ਪ੍ਰਹਿਲਾਦ ਜਲਿਆ। ਉਹਦੀ ਹੋਲਕਾ ਭੂਆ ਨੇ ਵੀ ਜਲਾਉਣਾ ਚਾਹਿਆ ਨਾ ਵੀ ਮੈਨੂੰ ਵਾਰ ਆ, ਮੈਂ ਅੱਗ 'ਚ ਜਲਦੀ ਨਹੀਂ, ਇਹ ਜਲ ਜੂ, ਪਰ ਹੋਲਕਾ ਜਲ ਗਈ, ਪ੍ਰਹਿਲਾਦ ਬਚ ਗਿਆ। ਤੱਤਾ ਥੰਮ ਠੰਡਾ ਹੋ ਗਿਆ, ਪ੍ਰਹਿਲਾਦ ਨੂੰ ਕੁਝ ਵੀ ਨਹੀਂ ਹੋਇਆ। ਕਬੀਰ ਜੀ ਅੱਗ ਤੋਂ ਬਚ ਗਏ। ਕਿੰਨੀਆਂ ਉਦਾਹਰਨਾਂ ਦੇ ਗਏ। ਇਸ ਕਰਕੇ ਮਹਾਰਾਜ ਕਹਿੰਦੇ ਜੋ ਵੀ ਤਾਣ ਹੈ, ਮਾਣ ਹੈ ਮਹਾਰਾਜ ਸਾਡਾ ਤੇਰੇ ਤੇ ਹੀ ਹੈ। ਅਕਾਲ ਪੁਰਖ ਤੇ ਭਰੋਸਾ ਕਰਕੇ, ਵਿਸ਼ਵਾਸ ਕਰਕੇ ਹਰ ਕੋਈ ਕਰਮ ਕਰ, ਉਹਦੀ ਟੇਕ ਰੱਖ, ਕਿਉਂਕਿ ਉਹ ਆਪ ਨਿਰੰਕਾਰ ਪੂਰਾ ਹੈ, ਸੱਚਾ ਹੈ। ਜੇ ਸੱਚੀ ਦੀ ਟੇਕ ਕਰਾਂਗੇ ਸਭ ਕੁਝ ਸੱਚਾ ਹੀ ਹੋਣਾ। ਤਾਂ ਹੀ ਤਾਂ ਬਾਣੀ ਚ ਪਿਤਾ ਜੀ ਨੇ ਕਿਹਾ ਹੈ, ਪੂਰਾ ਪ੍ਰਭ ਅਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਪੂਰੇ ਦੇ ਗੁਣ ਗਾਵਾਂਗੇ ਤਾਂ ਸਾਰਾ ਕੁਝ ਹੀ ਪੂਰਾ, ਜੇ ਅਧੂਰੇ ਦੇ ਗੁਣ ਗਾਵਾਂਗੇ ਤਾਂ ਫਿਰ ਅਧੂਰੇ ਹੀ ਰਹਿਣਾ। ਜਿਵੇਂ ਆਮ ਆਪਾਂ ਗੱਲ ਕਰਦੇ ਵੀ ਮਹਾਰਾਜ ਪਿਤਾ ਜੀ ਦਸ ਮਹਾਰਾਜ ਜਾ ਰਹੇ ਸੀਗੇ ਤੇ ਰਾਹ ਤੇ ਸੱਪ ਪਿਆ, ਪੁੱਠਾ ਲੇਟਿਆ ਵਾ, ਮੌਤ ਹੋਈ ਸੀ ਉਹਦੀ, ਤੇ ਕੀੜੀਆਂ ਨੂੰ ਨੋਚ ਨੋਚ ਕੇ ਖਾ ਰਹੀਆਂ, ਤੇ ਮਹਾਰਾਜ ਹੱਸਣ ਲੱਗ ਗਏ। ਭਾਈ ਦਇਆ ਸਿੰਘ ਪੰਜ ਪਿਆਰਾ ਕਹਿਣ ਲੱਗੇ, ਮਹਾਰਾਜ ਹੱਸਦੇ ਆ, ਜੀਵ ਦੀ ਹੱਤਿਆ ਹੋ ਗਈ, ਕੀੜੀਆਂ ਨੂੰ ਨੋਚ ਨੋਚ ਕੇ ਖਾ ਰਹੀਆਂ, ਤੁਸੀਂ ਹੱਸ ਰਹੇ ਆ। ਕਹਿੰਦੇ ਜੀ ਇਹ ਵਿੱਚ ਬਹੁਤ ਵੱਡਾ ਭੇਦ ਹੈ। ਭਾਈ ਦਇਆ ਸਿੰਘ ਮਹਾਰਾਜ ਸਾਨੂੰ ਸਾਨੂੰ ਦੱਸੋ। ਮਹਾਰਾਜ ਕਹਿੰਦੇ ਭਾਈ ਇਹ ਸੰਤ ਬਣਿਆ ਸੀ, ਆ ਜਿੰਨੀਆਂ ਕੀੜੀਆਂ ਇਹਦੇ ਸਾਰੇ ਚੇਲੇ ਚਪਟੇ ਸੀਗੇ ਨਾਲ ਦੇ ਸੰਗੀ। ਬਸ ਸੰਸਾਰ ਦਾ ਕਹਿੰਦੇ ਧਨ ਕਮਾ ਕਮਾ ਕੇ ਲੋਕਾਂ ਨੂੰ ਲੁੱਟ ਲੁੱਟ ਕੇ ਖਾਈ ਗਿਆ, ਸੱਪ ਦੀ ਜੂਨੀ ਪੈ ਗਿਆ, ਮੌਤ ਹੋ ਗਈ। ਹੁਣ ਇਹ ਇਹਦੇ ਚੇਲੇ ਦੇ ਅਨੁਯਾਈ ਇਹਨੂੰ ਨੋਚ ਨੋਚ ਕੇ ਖਾਂਦੇ ਵੀ ਆਪ ਤਾਂ ਰਾਹ 'ਚ ਰਿਹਾ ਹੀ ਰਿਹਾ, ਅਧੂਰਾ ਰੱਖਿਆ, ਸਾਨੂੰ ਵੀ ਰਾਹ 'ਚ ਹੀ ਰੱਖਿਆ, ਸਾਨੂੰ ਵੀ ਨਿਰੰਕਾਰ ਨਾਲ ਜੋੜਿਆ। ਹੁਣ ਉਹ ਨੋਚ ਨੋਚ ਕੇ ਤੋਂ ਬਦਲਾ ਲੈ ਰਹੇ। ਤਾਂ ਇਸ ਤਰ੍ਹਾਂ ਹੈ ਮਹਾਰਾਜ ਕਹਿੰਦੇ ਪੂਰੇ ਨੂੰ ਅਰਾਧੋ, ਪੂਰੇ ਨਾਲ ਜੁੜੋ ਤਾਂ ਹੀ ਪੂਰੇ ਹੋਵੋਗੇ। ਕੱਲ ਅਸੀਂ ਗੱਲ ਕਰ ਰਹੇ ਵੀ ਬੰਦਾ ਇਨਸਾਨ ਜੰਮਦਾ ਵੀ ਅਧੂਰਾ ਹੈ, ਜੀਵਦਾ ਵੀ ਅਧੂਰਾ ਹੈ ਤੇ ਮਰਦਾ ਵੀ ਅਧੂਰਾ ਹੀ ਹੈ। ਪਰ ਆਪਾਂ ਜਦੋਂ ਕੋਈ ਚੜ੍ਹਾਈ ਕਰ ਜਾਂਦਾ, ਆਪਾਂ ਸਰਟੀਫਿਕੇਟ ਆਪਦੇ ਕੋਲੋਂ ਹੀ ਦੇ ਦੇਣਾ ਵੀ ਫਲਾਨਾ ਪੂਰਾ ਹੋ ਗਿਆ, ਤੇ ਨਹੀਂ ਫਲਾਨਾ ਪੂਰਾ ਨਹੀਂ ਹੋਇਆਗਾ। ਪੂਰਾ ਤਾਂ ਤਾਂ ਹੋ ਜੇ ਬੰਦਗੀ ਕੀਤੀ ਹੋ, ਨਾਮ ਜਪਿਆ ਹੋ, ਸਿਮਰਨ ਕੀਤਾ ਹੋ। ਹਾਂ, ਅਕਾਲ ਚਲਾਣਾ ਆਪਾਂ ਕਹਿ ਸਕਦੇ ਹਾਂ, ਪੂਰਾ ਨਹੀਂ ਕਹਿ ਸਕਦੇ। ਪੂਰਾ ਤਾਂ ਉਹ ਹੈ ਜਿਹਨੇ ਨਾਮ ਨੂੰ ਜਪ ਲਿਆ, ਬਾਣੀ ਪੜ੍ਹ ਲਈ, ਜਿਉਂਦੇ ਜੇ ਨਿਰੰਕਾਰ ਨਾਲ ਬੰਦਗੀ ਕਮਾ ਕੇ ਆਤਮਾ ਨੂੰ ਪਰਮਾਤਮਾ ਦੇ ਨਾਲ ਮਿਲ ਲਿਆ, ਉਹ ਪੂਰਾ ਹੈ। ਤੇ ਜਿਹੜਾ ਆਪਣੇ ਵਰਗਾ ਸੰਸਾਰ ਵਿੱਚ ਹੀ ਖੱਜਤ ਹੁੰਦਾ ਰਹਿ ਗਿਆ, ਧੀਆਂ ਪੁੱਤਾਂ ਦਾ ਧਿਆਨ ਕਰਦਾ, ਪੈਸੇ ਦਾ ਧਿਆਨ ਕਰਦਾ, ਰੋਟੀ ਹਾਏ ਰੋਟੀ ਕਿੱਥੋਂ ਖਾਵਾਂਗੇ ਕਰਦਾ ਹੀ ਚਲਾ ਗਿਆ, ਉਹ ਪੂਰਾ ਕਿੱਥੋਂ ਹੋ ਗਿਆ? ਉਹ ਤਾਂ ਅਧੂਰਾ ਹੀ ਹੈ। ਇਸ ਕਰਕੇ ਪੂਰੇ ਨਿਰੰਕਾਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਜੋ ਸਾਨੂੰ ਹੁਕਮ ਕਰਕੇ ਗਏ ਪਿਤਾ ਜੀ, ਆਗਿਆ ਪਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਾਨੂੰ ਹੁਕਮ ਕਰਕੇ ਗਏ ਆ ਪਿਤਾ ਜੀ।
ਤੇ ਹੁਕਮ ਨੂੰ ਕਮਾਈਏ, ਟੇਕ ਤੇ ਰੇਖ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰੱਖੀਏ, ਤਾਣ ਤੇ ਮਾਣ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕਰੀਏ, ਤਾਂ ਹੀ ਸਾਡਾ ਸੰਸਾਰ 'ਚ ਆਇਆ ਸਫਲ ਹੈ, ਤਾਂ ਹੀ ਸਾਡਾ ਜੀਵਨ ਸਫਲ ਹੈ, ਤਾਂ ਹੀ ਇਸ ਜਨਮ ਤੇ ਮਰਨ ਤੋਂ ਅਸੀਂ ਮੁਕਤੀ ਪਾ ਸਕਦੇ ਹਾਂ, ਭਵ ਸਾਗਰ ਤੋਂ ਪਾਰ ਜਾ ਸਕਦੇ ਹਾਂ।
ਤੇ ਹੁਕਮ ਨੂੰ ਕਮਾਈਏ, ਟੇਕ ਤੇ ਰੇਖ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰੱਖੀਏ, ਤਾਣ ਤੇ ਮਾਣ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕਰੀਏ, ਤਾਂ ਹੀ ਸਾਡਾ ਸੰਸਾਰ 'ਚ ਆਇਆ ਸਫਲ ਹੈ, ਤਾਂ ਹੀ ਸਾਡਾ ਜੀਵਨ ਸਫਲ ਹੈ, ਤਾਂ ਹੀ ਇਸ ਜਨਮ ਤੇ ਮਰਨ ਤੋਂ ਅਸੀਂ ਮੁਕਤੀ ਪਾ ਸਕਦੇ ਹਾਂ, ਭਵ ਸਾਗਰ ਤੋਂ ਪਾਰ ਜਾ ਸਕਦੇ ਹਾਂ।
ਤੇ ਤਾਂ ਹੀ ਇਸ ਕਰਕੇ ਨਿਰੰਕਾਰ ਦੀ ਬਾਣੀ ਜੋ ਇੱਕ ਓੰਕਾਰ ਤੋਂ ਲੈ ਕੇ
ਤਾਂ ਹੀ ਇਸ ਕਰਕੇ ਨਿਰੰਕਾਰ ਦੀ ਬਾਣੀ ਜੋ ਤੋਂ ਲੈ ਕੇ
ਅਠਾਰਾਂ ਵੀਹ ਤੱਕ ਸਾਨੂੰ ਹੁਕਮ ਕਰ ਰਹੀ ਹੈ ਕਿ ਭਾਈ ਸਾ ਸਾ ਸਮਾਲਤਾ ਮੇਰਾ ਪ੍ਰਭ ਸੋਈ।
ਅਠਾਰਾਂ ਵੀਹ ਤੱਕ ਸਾਨੂੰ ਹੁਕਮ ਕਰ ਰਹੀ ਹੈ ਕਿ ਭਾਈ ਸਾ ਸਾ ਸਮਾਲਤਾ ਮੇਰਾ ਪ੍ਰਭ ਸੋਈ।
ਉਹ ਪਰਮਾਤਮਾ ਨਿਰੰਕਾਰ ਜੋ ਤੇਰੀ ਸਵਾਸ ਸਵਾ ਰੱਖਿਆ ਕਰ ਰਿਹਾ ਹੈ, ਉਸ ਪਰਮਾਤਮਾ ਨੂੰ ਆਰਾਧਨਾ ਕਰ, ਜਪਣਾ ਕਰ।
ਉਹ ਪਰਮਾਤਮਾ ਨਿਰੰਕਾਰ ਜੋ ਤੇਰੀ ਸਵਾਸ ਸਵਾ ਰੱਖਿਆ ਕਰ ਰਿਹਾ ਹੈ, ਉਸ ਪਰਮਾਤਮਾ ਨੂੰ ਆਰਾਧਨਾ ਕਰ, ਜਪਣਾ ਕਰ।
ਜੈ ਜੈ ਦੇਖੋ ਤੈਂ ਹਜੂਰ ਦੂਰ ਕਤ ਹੋਣਾ ਜਾਈ।
ਜੈ ਜੈ ਦੇਖੋ ਤੈਂ ਹਜੂਰ ਦੂਰ ਕਤ ਹੋਣਾ ਜਾਈ।
ਉਹ ਪਰਮਾਤਮਾ ਤਾਂ ਹਰ ਥਾਂ ਤੇ ਵਿਆਪਕ ਹੈ, ਕਿਤੇ ਦੂਰ ਨਹੀਂ ਹੈ।
ਉਹ ਪਰਮਾਤਮਾ ਤਾਂ ਹਰ ਥਾਂ ਤੇ ਵਿਆਪਕ ਹੈ, ਕਿਤੇ ਦੂਰ ਨਹੀਂ ਹੈ।
ਬਸ ਤੇਰੀ ਨਿਗਾਹ ਦੇ ਵਿੱਚ ਫਰਕ ਹੈ, ਪਰਮਾਤਮਾ ਤਾਂ ਤੇਰੇ ਕੋਲ ਹੀ ਹੈ।
ਬਸ ਤੇਰੀ ਨਿਗਾਹ ਦੇ ਵਿੱਚ ਫਰਕ ਹੈ, ਪਰਮਾਤਮਾ ਤਾਂ ਤੇਰੇ ਕੋਲ ਹੀ ਹੈ।
ਕਿਉਂ ਰੋਜ਼ ਪੜ੍ਹਦੇ ਆ, ਦੁਕਾਲੰਗ ਪ੍ਰਣਾਸੀ ਦਿਆਲੰਗ ਸਰੂਪੇ ਸਦਾ ਅੰਗ ਸੰਗੇ ਅਭੰਗਮ ਬਭੂਤੇ।
ਕਿਉਂ ਰੋਜ਼ ਪੜ੍ਹਦੇ ਆ, ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗਮ ਬਭੂਤੇ।
ਪਰਮਾਤਮਾ ਤਾਂ ਨਾਲ ਹੀ ਸਾਡੇ ਹਰ ਵੇਲੇ ਅੰਗ ਸੰਗ ਸਹਾਇਤਾ ਕਰ ਰਿਹਾ ਹੈ, ਪਰ ਤੇਰੀ ਨਿਗਾਹ ਦੇ ਵਿੱਚ, ਤੇਰੇ ਧਿਆਨ ਦੇ ਵਿੱਚ ਕੋਈ ਫਰਕ ਹੈ।
ਪਰਮਾਤਮਾ ਤਾਂ ਨਾਲ ਹੀ ਸਾਡੇ ਹਰ ਵੇਲੇ ਅੰਗ ਸੰਗ ਸਹਾਇਤਾ ਕਰ ਰਿਹਾ ਹੈ, ਪਰ ਤੇਰੀ ਨਿਗਾਹ ਦੇ ਵਿੱਚ, ਤੇਰੇ ਧਿਆਨ ਦੇ ਵਿੱਚ ਕੋਈ ਫਰਕ।
ਆਮ ਦੋ ਬੰਦੇ ਜਾਂਦੇ ਨਾ, ਆਪਾਂ ਕਹਿੰਦੇ ਆ ਉਹ ਆਪਦੇ ਧਿਆਨ ਤੁਰਿਆਂ ਦੇ ਨਾਲ ਕੋਈ ਬਰੋਬਰ ਰਲ ਜੇ, ਅਗਲਾ ਕਹਿੰਦਾ ਤੂੰ ਕਦੋਂ ਰਲ ਗਿਆ?
ਆਮ ਦੋ ਬੰਦੇ ਜਾਂਦੇ ਨਾ, ਆਪਾਂ ਕਹਿੰਦੇ ਆ ਉਹ ਆਪਦੇ ਧਿਆਨ ਤੁਰਿਆਂ ਦੇ ਨਾਲ ਕੋਈ ਬਰੋਬਰ ਰਲ ਜੇ, ਅਗਲਾ ਕਹਿੰਦਾ ਤੂੰ ਕਦੋਂ ਰਲ ਗਿਆ?
ਉਹ ਕਹਿੰਦਾ ਮੈਂ ਤੇਰੇ ਨਾਲ ਹੀ ਸੀ, ਤੂੰ ਧਿਆਨ ਨਹੀਂ ਕੀਤਾ।
ਕਹਿੰਦਾ ਮੈਂ ਤੇਰੇ ਨਾਲ ਸੀ, ਤੂੰ ਧਿਆਨ ਨਹੀਂ ਕੀਤਾ।
ਬਸ ਜੋ ਤੂੰ ਧਿਆਨ ਕਰ ਲਿਆ ਤੈਨੂੰ ਪਤਾ ਲੱਗ ਗਿਆ, ਤੂੰ ਜੋ ਧਿਆਨ ਨਹੀਂ ਕੀਤਾ ਤੈਨੂੰ ਪਤਾ ਨਹੀਂ ਲੱਗਿਆ।
ਜੋ ਤੂੰ ਧਿਆਨ ਕਰ ਲਿਆ ਤੈਨੂੰ ਪਤਾ ਲੱਗ ਗਿਆ, ਤੂੰ ਜੋ ਧਿਆਨ ਨਹੀਂ ਕੀਤਾ ਤੈਨੂੰ ਪਤਾ ਨਹੀਂ ਲੱਗਿਆ।
ਗੱਲ ਇਤਨੀ ਕੀ ਹੈ, ਬਸ ਧਿਆਨ ਦੀ ਲੋੜ ਹੈ।
ਗੱਲ ਇਤਨੀ ਕੀ ਹੈ, ਧਿਆਨ ਦੀ ਲੋੜ ਹੈ।
ਮਹਾਰਾਜ ਕਹਿੰਦੇ ਇਸ ਕਰਕੇ ਧਿਆਨ ਕਰਨਾ ਸਿੱਖੋ।
ਮਹਾਰਾਜ ਕਹਿੰਦੇ ਇਸ ਕਰਕੇ ਧਿਆਨ ਕਰਨਾ, ਧਿਆਨ ਸੁਰਤ ਮੈਂ ਧਿਆਨ, ਧਿਆਨ ਮੈਂ ਜਾਣਿਆ ਗੁਰ ਅਕਥ ਕਥਾ ਕਹਾਣੀ।
ਧਿਆਨ ਸੁਰਤ ਮੈਂ ਧਿਆਨ, ਧਿਆਨ ਮੈਂ ਜਾਣਿਆ ਗੁਰ ਅਕਥ ਕਥਾ ਕਹਾਣੀ। ਪਰਮਾਤਮਾ ਦੀ ਕਹਾਣੀ ਤੇ ਕਥਾ ਤਾਂ ਹੀ ਪਤਾ ਲੱਗਣੀ ਜੇ ਧਿਆਨ ਕਰਾਂਗੇ।
ਪਰਮਾਤਮਾ ਦੀ ਕਹਾਣੀ ਤੇ ਕਥਾ ਤਾਂ ਹੀ ਪਤਾ ਲੱਗਣੀ ਜੇ ਧਿਆਨ ਕਰਾਂਗੇ।
ਧਿਆਨ ਨਹੀਂ ਹੈਗਾ ਤਾਂ ਸਾਨੂੰ ਕੁਝ ਵੀ ਪਤਾ ਨਹੀਂ ਲੱਗਣਾਗਾ।
ਧਿਆਨ ਨਹੀਂ ਹੈਗਾ ਤਾਂ ਸਾਨੂੰ ਕੁਝ ਵੀ ਪਤਾ ਨਹੀਂ ਲੱਗਣਾ।
ਇਸ ਕਰਕੇ ਸਾਰਾ ਰੌਲਾ ਧਿਆਨ ਦਾ ਹੀ ਹੈ।
ਇਸ ਕਰਕੇ ਸਾਰਾ ਰੌਲਾ ਧਿਆਨ ਦਾ ਹੀ ਹੈ।
ਤੇ ਮਹਾਰਾਜ ਧਿਆਨ ਲਾਉਣੇ ਸਾਨੂੰ ਦੱਸਦੇ ਵੀ ਅਸੀਂ ਕਰਨਾ ਕਿਵੇਂ, ਧਿਆਨ ਲਾਉਣਾ ਕਿਵੇਂ।
ਤੇ ਮਹਾਰਾਜ ਧਿਆਨ ਲਾਉਣੇ ਸਾਨੂੰ ਦੱਸਦੇ ਵੀ ਅਸੀਂ ਕਰਨਾ ਕਿਵੇਂ, ਧਿਆਨ ਲਾਉਣਾ ਕਿਵੇਂ।
ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਵੀਹ ਤੱਕ ਮਹਾਰਾਜ ਦੀ ਬਾਣੀ ਇਹ ਸਾਨੂੰ ਹੁਕਮ ਕਰਦੀ ਹੈ ਵੀ ਸੁਰਤ ਦੇ ਵਿੱਚ ਧਿਆਨ ਨੂੰ ਜੋੜਨਾ ਕਰੋ।
ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਵੀਹ ਤੱਕ ਮਹਾਰਾਜ ਦੀ ਬਾਣੀ ਇਹ ਸਾਨੂੰ ਹੁਕਮ ਕਰਦੀ ਹੈ ਵੀ ਸੁਰਤ ਦੇ ਵਿੱਚ ਧਿਆਨ ਨੂੰ ਜੋੜਨਾ ਕਰੋ।
ਮੁਖ ਦੇ ਨਾਲ ਬੋਲੋ, ਕੰਨ ਤੁਹਾਡੇ ਸਰਵਣ ਕਰਨ।
ਮੁਖ ਦੇ ਨਾਲ ਬੋਲੋ, ਕੰਨ ਤੁਹਾਡੇ ਸਰਵਣ ਕਰਨ।
ਮੁਖ ਤੁਹਾਡਾ ਵਕਤਾ ਬਣੇ, ਕੰਨ ਤੁਹਾਡੇ ਸਰੋਤੇ ਬਣਨ, ਮੂੰਹ ਨਾਲ ਉਚਾਰੋ, ਕੰਨ ਤੁਹਾਡੇ ਸੁਣਨ।
ਮੁਖ ਤੁਹਾਡਾ ਵਕਤਾ ਬਣੇ, ਕੰਨ ਤੁਹਾਡੇ ਸਰੋਤੇ ਬਣਨ, ਮੂੰਹ ਨਾਲ ਉਚਾਰੋ, ਕੰਨ ਤੁਹਾਡੇ ਸੁਣਨ।
ਤੇ ਤਾਂ ਹੀ ਇਹ ਨਾਮ ਨਾਮ ਦੀ ਧੁਨੀ ਹੈ ਜੋ ਉਹਨੇ ਬਰਕਤ ਪਾਉਣੀ ਹੈ।
ਤੇ ਤਾਂ ਹੀ ਇਹ ਨਾਮ ਨਾਮ ਦੀ ਧੁਨੀ ਹੈ ਜੋ ਉਹਨੇ ਬਰਕਤ ਪਾਉਣੀ ਹੈ।
ਤੇ ਇਤਨਾ ਕੁ ਅਭਿਆਸ ਜ਼ਰੂਰ ਦਾਸਾਂ ਵੱਲੋਂ ਬੇਨਤੀ ਹੈ, ਤਖਤਾਂ ਤੋਂ ਹਰ ਇੱਕ ਥਾਵਾਂ ਤੋਂ ਵਿਦਵਾਨ ਫਿਲਾਸਫਰ ਇਹ ਬੇਨਤੀਆਂ ਕਰ ਰਹੇ, ਮਹਾਤਮਾ ਜਨ ਬੇਨਤੀ ਕਰ ਰਹੇ, ਭਾਈ ਜ਼ਰੂਰ ਦਸ ਪੰਦਰਾਂ ਮਿੰਟ ਕੱਢ ਕੇ ਅੰਮ੍ਰਿਤ ਵੇਲੇ ਜਾ ਕੇ ਗੁਰੂ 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 ਜ਼ਰੂਰ ਜਪਿਆ ਕਰੋ।
ਤੇ ਇਤਨਾ ਕੁ ਅਭਿਆਸ ਜ਼ਰੂਰ ਦਾਸਾਂ ਵੱਲੋਂ ਬੇਨਤੀ ਹੈ, ਤਖਤਾਂ ਤੋਂ ਹਰ ਇੱਕ ਥਾਵਾਂ ਤੋਂ ਵਿਦਵਾਨ ਫਿਲਾਸਫਰ ਇਹ ਬੇਨਤੀਆਂ ਕਰ ਰਹੇ, ਮਹਾਤਮਾ ਜਨ ਬੇਨਤੀ ਕਰ ਰਹੇ, ਭਾਈ ਜ਼ਰੂਰ ਦਸ ਪੰਦਰਾਂ ਮਿੰਟ ਕੱਢ ਕੇ ਅੰਮ੍ਰਿਤ ਵੇਲੇ ਜਾ ਕੇ ਗੁਰੂ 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 ਜ਼ਰੂਰ ਜਪਿਆ ਕਰੋ।
ਮੂਲ ਮੰਤਰ ਦਾ ਜਾਪ, ਗੁਰ ਮੰਤਰ ਦਾ ਜਾਪ ਜ਼ਰੂਰ ਕਰੋ, ਤਾਂ ਤੁਹਾਡਾ ਜੋ ਜਨਮ ਹੈ, ਜੋ ਸਮਾਂ ਹੈ, ਸਵਾਸ ਹੈ, ਉਹ ਸਫਲੇ ਹੋ ਸਕਣ।
ਮੂਲ ਮੰਤਰ ਦਾ ਜਾਪ, ਗੁਰ ਮੰਤਰ ਦਾ ਜਾਪ ਜ਼ਰੂਰ ਕਰੋ, ਤਾਂ ਤੁਹਾਡਾ ਜੋ ਜਨਮ ਹੈ, ਜੋ ਸਮਾਂ ਹੈ, ਸਵਾਸ ਹੈ, ਉਹ ਸਫਲੇ ਹੋ ਸਕਣ, ਤੁਸੀਂ ਲਾਹਾ ਲੈ ਲਓ।
ਤੁਸੀਂ ਲਾਹਾ ਲੈ ਲਓ ਇਹਦਾ, ਤੇ ਤਾਂ ਹੀ ਤੁਹਾਡਾ ਸੰਸਾਰ ਤੇ ਆਇਆ ਸਫਲਾ ਹੋਣਾ ਹੈ।
ਤੇ ਤਾਂ ਹੀ ਤੁਹਾਡਾ ਸੰਸਾਰ ਤੇ ਆਇਆ ਸਫਲਾ ਹੋਣਾ ਹੈ।
ਜੇ ਜਿੱਥੇ ਹੁਣ ਸੰਸਾਰ ਦੇ ਕਰਮ ਕਰਦੇ ਹਾਂ, ਆਪਾਂ ਸਮਾਂ ਕੱਢਦੇ ਹਾਂ, ਤੇ ਜਿਹੜੇ ਗੁਰੂ ਨੇ ਸਾਨੂੰ ਜਨਮ ਦਿੱਤਾ ਹੈ, ਸਵਾਸ ਦਿੱਤੇ, ਸਮਾਂ ਦਿੱਤਾ, ਉਹਦੇ ਵਾਸਤੇ ਨਹੀਂ ਸਮਾਂ ਕੱਢ ਸਕਦੇ ਅਸੀਂ।
ਜੇ ਜਿੱਥੇ ਹੁਣ ਸੰਸਾਰ ਦੇ ਕਰਮ ਕਰਦੇ ਹਾਂ, ਆਪਾਂ ਸਮਾਂ ਕੱਢਦੇ ਹਾਂ, ਤੇ ਜਿਹੜੇ ਗੁਰੂ ਨੇ ਸਾਨੂੰ ਜਨਮ ਦਿੱਤਾ ਹੈ, ਸਵਾਸ ਦਿੱਤੇ, ਸਮਾਂ ਦਿੱਤਾ, ਉਹਦੇ ਵਾਸਤੇ ਨਹੀਂ ਸਮਾਂ ਕੱਢ ਸਕਦੇ।
ਤਾਂ ਜ਼ਰੂਰੀ ਹੈ ਬਹੁਤ ਦਸ ਪੰਦਰਾਂ ਮਿੰਟ ਜਿਤਨੇ ਵੀ ਕੋਈ ਕੱਢ ਸਕੇ।
ਤਾਂ ਜ਼ਰੂਰੀ ਹੈ ਬਹੁਤ ਦਸ ਪੰਦਰਾਂ ਮਿੰਟ ਜਿਤਨੇ ਵੀ ਕੋਈ ਕੱਢ ਸਕੇ।
ਪਰ ਜਿੱਥੇ ਬਾਣੀ ਕਹਿ ਰਹੀ ਹੈ ਵੀ ਏਦ ਘੜੀ ਆਧੀ ਘੜੀ ਆਧੀ ਹੂੰ ਸੇ ਆਦ ਭਗਤਨ ਸੇਤੀ ਗੋਟੇ ਸੋ ਕੀਨੋ ਸੋ ਲਾਭ।
ਤੇ ਬਾਣੀ ਕਹਿ ਰਹੀ ਹੈ ਵੀ ਏਤ ਘੜੀ ਆਧੀ ਘੜੀ ਆਧੀ ਹੂੰ ਤੇ ਆਦ ਭਗਤਨ ਸੇਤੀ ਗੋਟੇ ਸੋ ਕੀਨੋ
ਮਹਾਰਾਜ ਕਹਿੰਦੇ ਜਿੰਨਾ ਵੀ ਕੋਈ ਜਪ ਲੇ ਭਾਈ ਲਾਭ ਹੀ ਲਾਭ ਹੈ। ਕੋਈ ਘੜੀ ਜਪ ਲੇ, ਕੋਈ ਅੱਧੀ ਘੜੀ ਜਪ ਲੇ, ਕੋਈ ਅੱਧੀ ਤੋਂ ਅੱਧੀ ਛੇ ਸਕਿੰਟ ਮਹਾਰਾਜ ਕਹਿੰਦੇ ਉਹ ਵੀ ਜਪ ਲੇ, ਉਹਦਾ ਵੀ ਪ੍ਰਵਾਨ ਹੈ ਭਾਈ, ਪਰ ਜਪੇ ਤਾਂ ਸਹੀ, ਮੁਖੋਂ ਕੋਈ ਉਚਰੇ ਤਾਂ ਸਹੀ ਭਾਈ, ਉਹਦਾ ਤਾਂ ਖਿੰਨ ਨਹੀਂ ਪੱਲੇ ਘਾਲੇ, ਕਹਿੰਦੇ ਖਿੰਨ ਜਿੰਨੀ ਮਾਤਰਾ ਜਿੰਨੀ ਘਾਲਣਾ ਕੀਤੀ ਵੀ ਅਸੀਂ ਉਹਦੀ ਥਾਂ ਪਾ ਦਿਆਂਗੇ। ਇਸ ਕਰਕੇ ਮਹਾਰਾਜ ਕਹਿੰਦੇ ਜਪਿਆ ਕਰੋ, ਕਰ ਬਾਹਰ ਤੇਰਾ ਪ੍ਰਵਾਸਾ, ਤੂੰ ਜਨ ਕੇ ਹੈ ਸੰਗ, ਕਰ ਕਿਰਪਾ ਪ੍ਰੀਤਮ ਜਨ ਆਪਣੇ ਨਾਮ ਜਪੋ ਹਰ ਰੰਗ। ਪਰਮਾਤਮਾ ਆਪਣੀ ਕਿਰਪਾ ਕਰ, ਅੰਦਰ ਹੋਈਏ ਬਾਹਰ ਹੋਈਏ, ਜਿੱਥੇ ਮਰਜ਼ੀ ਹੋਈਏ, ਤੇਰਾ ਹੀ ਸਾਨੂੰ ਆਸਰਾ ਹੋਵੇ, ਤੇਰੇ ਨਾਮ ਦੀ ਪ੍ਰੀਤੀ ਨਾਲ ਅਸੀਂ ਜੁੜੇ ਰਹੀਏ, ਹਰ ਵੇਲੇ ਤੇਰੇ ਨਾਮ 'ਚ ਰੰਗੇ ਰਹੀਏ। ਸਭ ਦੋਏ ਕਰ ਜੋੜ ਕਰੋ ਅਰਦਾਸ। ਜਬ ਤਬ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧਨਾ ਜਾਣਿਆ ਹਰ ਰਾਇਆ। ਕਹੋ ਨਾਨਕ ਹਮ ਨੀਚ ਕਰਮਾ ਸਰਨ ਪਰੇ ਕੀ। ਕਹੋ ਨਾਨਕ ਹਮ ਨੀਚ ਕਰਮਾ ਸਰਨ ਪਰੇ ਕੀ ਰਾਖੋ ਸਰਮਾ। ਆਵ ਸੰਗਤ ਨ ਸੁਣਿਆ ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ, ਕੋਈ ਵੀ ਰਸਨਾ ਵਾਂਝ ਰਹੇ ਗੱਜ ਕੇ ਆਖੋ ਜੀ।